ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਸੁਨੀਤਾ ਹੈ ਤੇ ਮੈਂ ਆਪਣੀ ਮਾਸੀ ਦੇ ਨਾਲ ਰਹਿੰਦੀ ਸੀ, ਕਿਉਂਕਿ ਮੇਰੇ ਮਾਤਾ ਪਿਤਾ ਇਸ ਦੁਨੀਆ ਤੇ ਨਹੀਂ ਸੀ। ਮੇਰੀ ਮਾਸੀ ਤਾਂ ਮੈਨੂੰ ਬਹੁਤ ਪਿਆਰ ਕਰਦੀ ਸੀ, ਪਰ ਮੇਰੇ ਮਾਸੜ ਜੀ ਹਰ ਸਮੇਂ ਮਾਸੀ ਨੂੰ ਕਹਿੰਦੇ ਰਹਿੰਦੇ ਸੀ ਕਿ ਇਸ ਨੂੰ ਘਰ ਤੋਂ ਕੱਢ ਦੇ, ਇਹ ਮਨਹੂਸ ਆ, ਕਿਉਂਕਿ ਜਦੋਂ ਦੀ ਇਹ ਦੁਨੀਆ ਵਿੱਚ ਆਈ ਆ ਇਸ ਦੇ ਮਾਤਾ ਪਿਤਾ ਦੀ ਮੌਤ ਹੋ ਗਈ ਤੇ ਹੁਣ ਮੇਰੇ ਕਾਰੋਬਾਰ ਦਾ ਇਸ ਦੀ ਵਜ੍ਹਾ ਕਰਕੇ ਬਹੁਤ ਨੁਕਸਾਨ ਹੁੰਦਾ ਰਹਿੰਦਾ। ਪਰ ਇਹ ਸੱਚੀ ਗੱਲ ਨਹੀਂ ਸੀ, ਜਦ ਕਿ ਮਾਸੜ ਜੀ ਦੇ ਆਪਦੇ ਹੀ ਤੌਰ ਤਰੀਕੇ ਠੀਕ ਨਹੀਂ ਸੀ, ਇਸ ਕਰਕੇ ਉਹਨਾਂ ਦੇ ਕਾਰੋਬਾਰ ਦਾ ਨੁਕਸਾਨ ਹੁੰਦਾ ਰਹਿੰਦਾ ਸੀ। ਉਹਨਾਂ ਦੀ ਆਪਣੀ ਕੋਈ ਔਲਾਦ ਨਹੀਂ ਸੀ, ਫਿਰ ਵੀ ਮਾਸੜ ਜੀ ਮੈਨੂੰ ਪਿਆਰ ਨਹੀਂ ਕਰਦੇ ਸੀ। ਉਹਨਾਂ ਨੂੰ ਔਲਾਦ ਦਾ ਕੋਈ ਸ਼ੌਂਕ ਹੀ ਨਹੀਂ ਸੀ, ਪਰ ਮੇਰੀ ਮਾਸੀ ਨੇ ਮੈਨੂੰ ਬੜੇ ਪਿਆਰ ਨਾਲ ਆਪਣੀ ਔਲਾਦ ਦੀ ਤਰ੍ਹਾਂ ਪਾਲਿਆ ਸੀ। ਪਰ ਹੁਣ ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਮੈਂ ਤੰਗ ਆ ਚੁੱਕੀ ਸੀ। ਮੇਰੀ ਮਾਸੀ ਬਹੁਤ ਭੋਲੀ ਭਾਲੀ ਸੀ ਤੇ ਉਹ ਜ਼ਿਆਦਾ ਲੋਕਾਂ ਨੂੰ ਵੀ ਨਹੀਂ ਜਾਣਦੀ ਸੀ, ਕਿਉਂਕਿ ਮੇਰੇ ਮਾਸੜ ਜੀ ਮੇਰੀ ਮਾਸੀ ਨੂੰ ਕਦੋਂ ਵੀ ਘਰ ਤੋਂ ਬਾਹਰ ਨਹੀਂ ਜਾਣ ਦਿੰਦੇ ਸੀ ਤੇ ਉਹਨਾਂ ਉੱਪਰ ਬਹੁਤ ਸਾਰੀਆਂ ਪਾਬੰਦੀਆਂ ਲਗਾਈਆਂ ਹੋਈਆਂ ਸੀ। ਹਮੇਸ਼ਾ ਮੇਰੀ ਮਾਸੀ ਨੂੰ ਤਾਨੇ ਮਾਰਦੇ ਰਹਿੰਦੇ ਸੀ ਕਿ ਤੇਰੇ ਕਰਕੇ ਮੇਰੇ ਕੋਈ ਔਲਾਦ ਨਹੀਂ ਹੋਈ, ਤੇ ਮਾਸੀ ਨੂੰ ਕੋਈ ਖਰਚਾ ਵੀ ਨਹੀਂ ਦਿੰਦੇ ਸੀ। ਫਿਰ ਵੀ ਮਾਸੀ ਜੋੜ ਤੋੜ ਕਰਕੇ ਮੇਰੇ ਲਈ ਕੁਝ ਨਾ ਕੁਝ ਬਣਾ ਲੈਂਦੀ ਸੀ। ਮੇਰੀ ਮਾਸੀ ਮੈਨੂੰ ਕਹਿੰਦੀ ਸੀ ਕਿ ਅਜੇ ਤੇਰੀ ਉਮਰ ਬਹੁਤ ਛੋਟੀ ਆ, ਮੈਂ ਤੇਰਾ ਵਿਆਹ ਨਹੀਂ ਕਰਨਾ ਚਾਹੁੰਦੀ, ਪਰ ਮੈਂ ਇਸ ਬੰਦੇ ਤੋਂ ਬਹੁਤ ਦੁਖੀ ਹਾਂ, ਇਸ ਕਰਕੇ ਮੈਨੂੰ ਬਹੁਤ ਤੰਗ ਕਰਕੇ ਰੱਖਿਆ ਹੋਇਆ। ਮੈਨੂੰ ਇਸ ਦੀਆਂ ਗੱਲਾਂ ਬਹੁਤ ਚੁੱਭਦੀਆਂ। ਹੁਣ ਤੂੰ ਵੀ ਵੱਡੀ ਹੋ ਗਈ ਆਂ, ਤੈਨੂੰ ਵੀ ਸਮਝ ਲੱਗ ਜਾਂਦੀ ਆ ਕਿ ਕਿੰਨੀਆਂ ਭੈੜੀਆਂ ਭੈੜੀਆਂ ਗੱਲਾਂ ਕਰਦਾ, ਕਿਉਂਕਿ ਬਿਲਕੁਲ ਜ਼ਹਿਰ ਵਰਗੀਆਂ ਗੱਲਾਂ ਕਰਦਾ। ਇਸ ਲਈ ਮੇਰੀ ਮਾਸੀ ਨੇ ਮੇਰਾ ਵਿਆਹ ਕਰਵਾ ਦਿੱਤਾ। ਮੇਰੀ ਮਾਸੀ ਚਾਹੁੰਦੀ ਸੀ ਕਿ ਮੈਂ ਆਪਣੇ ਸਹੁਰੇ ਘਰ ਇੱਜ਼ਤ ਅਤੇ ਸਕੂਨ ਨਾਲ ਰਵਾਂ ਤੇ ਮੈਨੂੰ ਵਾਪਸ ਉਸ ਘਰ ਵਿੱਚ ਕਦੇ ਵੀ ਆਉਣਾ ਨਾ ਪਵੇ, ਜਿਸ ਦੀ ਵਜ੍ਹਾ ਕਰਕੇ ਮਾਸੜ ਜੀ ਨੂੰ ਯਕੀਨ ਹੋ ਜਾਵੇ ਕਿ ਮੈਂ ਸੱਚਮੁੱਚ ਹੀ ਮਨਹੂਸ ਹਾਂ, ਕਿਉਂਕਿ ਜੇ ਮੈਂ ਆਪਣੇ ਘਰ ਨਾ ਵਸੀ ਤੇ ਆਪਣੇ ਘਰ ਨੂੰ ਤੋੜ ਕੇ ਇੱਥੇ ਆ ਗਈ ਤਾਂ ਮਾਸੜ ਜੀ ਮੈਨੂੰ ਕਹਿਣਗੇ ਕਿ ਬਹੁਤ ਹੀ ਮਨਹੂਸ ਆ, ਇਸ ਲਈ ਇਸ ਦਾ ਆਪਣਾ ਘਰ ਨਹੀਂ ਵਸਿਆ। ਮੇਰੀ ਮਾਸੀ ਨੇ ਮੇਰੇ ਲਈ ਬਹੁਤ ਕੁਝ ਕੀਤਾ ਸੀ, ਇਸ ਤੋਂ ਜ਼ਿਆਦਾ ਹੋਰ ਉਹ ਮੇਰੇ ਲਈ ਕਰ ਵੀ ਕੀ ਸਕਦੀ ਸੀ। ਮੇਰੇ ਕਰਕੇ ਉਸ ਨੂੰ ਬਹੁਤ ਗੱਲਾਂ ਸੁਣਨੀਆਂ ਪੈਂਦੀਆਂ ਸੀ। ਮੇਰੀ ਮਾਸੀ ਨੇ ਮੈਨੂੰ ਪਾਲ ਪੋਸ ਕੇ ਵੱਡਾ ਕੀਤਾ ਤੇ ਹੁਣ ਜਿੰਨਾ ਹੋ ਸਕਿਆ ਥੋੜ੍ਹਾ ਬਹੁਤ ਮੈਨੂੰ ਪੜ੍ਹਾਈ ਵੀ ਕਰਵਾਈ ਤੇ ਹੁਣ ਮੇਰਾ ਵਿਆਹ ਵੀ ਕਰ ਦਿੱਤਾ। ਤੇ ਹੁਣ ਮੇਰਾ ਵੀ ਫਰਜ਼ ਸੀ ਕਿ ਮੈਂ ਉਸਦੇ ਘਰ ਵਾਪਸ ਜਾ ਕੇ ਵਾਰ-ਵਾਰ ਉਸਨੂੰ ਤੰਗ ਨਾ ਕਰਾਂ। ਹੁਣ ਮੈਨੂੰ ਲੱਗਦਾ ਸੀ ਕਿ ਮੇਰਾ ਘਰ ਜਿਹੋ ਜਿਹਾ ਵੀ ਹੋਵੇਗਾ, ਬਸ ਮੇਰਾ ਤਾਂ ਹੋਵੇਗਾ। ਇਸੇ ਤਰ੍ਹਾਂ ਮੇਰੀ ਪਤੀ ਵੀ ਦੀ ਪਤੀ ਵੀ ਜਿਸ ਤਰ੍ਹਾਂ ਦਾ ਵੀ ਹੋਵੇਗਾ, ਮੈਨੂੰ ਜਿੰਨੀਆਂ ਮਰਜ਼ੀ ਗੱਲਾਂ ਸੁਣਾਵੇ, ਪਰ ਮੈਂ ਹੁਣ ਆਪਣੀ ਮਾਸੀ ਦੇ ਘਰ ਵਾਪਸ ਨਹੀਂ ਜਾਵਾਂਗੀ ਤੇ ਆਪਣੇ ਘਰ ਵਿੱਚ ਹੀ ਰਵਾਂਗੀ। ਮੇਰੇ ਸਿਰ ਉੱਪਰ ਛੱਤ ਤਾਂ ਹੋਵੇਗੀ ਤੇ ਮੈਨੂੰ ਕਿਸੇ ਵੱਲ ਦੇਖਣ ਦੀ ਲੋੜ ਨਹੀਂ ਪਵੇਗੀ, ਕਿਉਂਕਿ ਮੈਂ ਹੁਣ ਮੇਰੇ ਪਤੀ ਦੀ ਜ਼ਿੰਮੇਵਾਰੀ ਹੋਵਾਂਗੀ। ਜੇ ਤਿੰਨ ਟਾਈਮ ਦੀ ਰੋਟੀ ਨਾ ਮਿਲੂਗੀ ਤਾਂ ਦੋ ਟਾਈਮ ਤਾਂ ਮਿਲੂਗੀ। ਮੇਰੇ ਮਾਸੜ ਜੀ ਨੇ ਮੇਰਾ ਰਿਸ਼ਤਾ ਲੱਭਣ ਲਈ ਕੋਈ ਵੀ ਮਿਹਨਤ ਨਹੀਂ ਕੀਤੀ। ਮੇਰੀ ਮਾਸੀ ਹੀ ਲੋਕਾਂ ਨੂੰ ਮੇਰੇ ਰਿਸ਼ਤੇ ਲਈ ਕਹਿੰਦੀ ਰਹਿੰਦੀ, ਤਾਂ ਫਿਰ ਇੱਕ ਦਿਨ ਮੇਰੇ ਲਈ ਇੱਕ ਅਜਿਹਾ ਰਿਸ਼ਤਾ ਆਇਆ ਪਰ ਉਹਨਾਂ ਲੋਕਾਂ ਨੇ ਮੇਰੀ ਮਾਸੀ ਨਾਲ ਝੂਠ ਬੋਲਿਆ ਕਿ ਸਾਡਾ ਬੇਟਾ ਪੈਸੇ ਕਮਾਉਂਦਾ, ਪਰ ਮੇਰੇ ਪਤੀ ਕੋਈ ਵੀ ਕੰਮ ਨਹੀਂ ਕਰਦੇ ਸੀ। ਮੇਰਾ ਪਤੀ ਦਾ ਨਾਮ ਰਜੀਵ ਸੀ ਤੇ ਉਹ ਕੋਈ ਵੀ ਕੰਮ ਨਹੀਂ ਕਰਦਾ ਸੀ ਤੇ ਸਾਰਾ ਦਿਨ ਘਰ 'ਚ ਹੀ ਪਿਆ ਰਹਿੰਦਾ। ਉਹਨਾਂ ਦੇ ਪਿਤਾ ਜੀ ਵੀ ਉਹਨਾਂ ਨੂੰ ਹਰ ਸਮੇਂ ਤਾਅਨੇ ਮਾਰਦੇ ਰਹਿੰਦੇ ਕਿ ਹੁਣ ਤਾਂ ਤੇਰਾ ਵਿਆਹ ਹੋ ਗਿਆ, ਤੂੰ ਆਪਣੀ ਪਤਨੀ ਦਾ ਖਰਚਾ ਵੀ ਆਪਣੇ ਸਿਰ 'ਤੇ ਹੀ ਕੱਢੇਂਗਾ, ਉਸ ਦੇ ਸੁਰਖੀ ਪਾਊਡਰ ਦੇ ਖਰਚੇ ਮੈਂ ਨਹੀਂ ਦੇਵਾਂਗਾ, ਇਹ ਸਭ ਤੂੰ ਖੁਦ ਪੂਰੇ ਕਰੇਂਗਾ। ਮੇਰੀ ਸੱਸ ਵੀ ਮੈਨੂੰ ਕਹਿੰਦੀ ਰਹਿੰਦੀ ਕਿ ਔਰਤਾਂ ਆਪਣੇ ਪਤੀ ਤੋਂ ਬਹੁਤ ਕੁਝ ਕਰਵਾ ਲੈਂਦੀਆਂ, ਤੂੰ ਆਪਣੇ ਪਤੀ ਨੂੰ ਕੰਮ ਕਰਨ ਲਈ ਕਿਉਂ ਨਹੀਂ ਕਹਿੰਦੀ? ਤਾਂ ਮੈਂ ਸੋਚਦੀ ਸੀ ਕਿ ਤੁਸੀਂ ਉਸਦੇ ਮਾਤਾ-ਪਿਤਾ, ਜਦੋਂ ਉਹ ਤੁਹਾਡੇ ਤੋਂ ਲੋਟ ਨਹੀਂ ਆਉਂਦਾ ਤਾਂ ਫਿਰ ਮੇਰੇ ਆਖੇ ਕਿਸ ਤਰ੍ਹਾਂ ਲੱਗੇਗਾ। ਪਤਨੀ ਆਪਣੇ ਪਤੀ ਅੱਗੇ ਬੋਲਣ ਤਾਂ ਉਹਨਾਂ ਨੂੰ ਬਦਤਮੀਜ਼ੀ ਸਮਝਿਆ ਜਾਂਦਾ ਤੇ ਪਤੀ ਵੀ ਕਿਹੜਾ ਆਪਣੀ ਪਤਨੀ ਦੀ ਕੋਈ ਗੱਲ ਸੁਣਦੇ ਆ ਤੇ ਆਪਣੀ ਪਤਨੀ ਨਾਲ ਝਗੜਾ ਕਰਨਾ ਸ਼ੁਰੂ ਕਰ ਦਿੰਦੇ ਆ। ਇਸੇ ਤਰ੍ਹਾਂ ਹੀ ਮੇਰੇ ਨਾਲ ਹੋਣ ਲੱਗਿਆ। ਮੈਂ ਸੱਸ ਸਹੁਰੇ ਦੀਆਂ ਗੱਲਾਂ 'ਚ ਆ ਕੇ ਆਪਣੇ ਪਤੀ ਦੇ ਨਾਲ ਕੰਮ ਪਿੱਛੇ ਲੜਾਈ ਕਰ ਲੈਂਦੀ, ਪਰ ਉਸ ਦਾ ਕੋਈ ਫਾਇਦਾ ਨਾ ਹੁੰਦਾ, ਕਿਉਂਕਿ ਮੇਰੇ ਪਤੀ ਨੂੰ ਪਤਾ ਨਹੀਂ ਕੰਮ ਕਰਨ ਤੋਂ ਕੀ ਪ੍ਰੋਬਲਮ ਸੀ। ਮੇਰੇ ਪਤੀ ਮੈਨੂੰ ਕਹਿੰਦੇ ਰਹਿੰਦੇ ਸੀ ਕਿ ਮੈਂ ਬੈਠ ਕੇ ਖਾਣ ਵਾਲਿਆਂ ਵਿੱਚੋਂ ਆ, ਪਰ ਬੈਠ ਕੇ ਖਾਣਾ ਹਰੇਕ ਦੀ ਕਿਸਮਤ 'ਚ ਨਹੀਂ ਹੁੰਦਾ ਤੇ ਨਾ ਹੀ ਉਹ ਹਜ਼ਮ ਹੁੰਦਾ। ਮੈਂ ਆਪਣੇ ਪਤੀ ਨੂੰ ਦਿਨ ਰਾਤ ਸਮਝਾਉਂਦੀ ਰਹਿੰਦੀ, ਪਰ ਉਹ ਮੇਰੀ ਕਦੇ ਕੋਈ ਗੱਲ ਨਹੀਂ ਮੰਨਦੇ ਸੀ। ਮੇਰੀ ਸੱਸ ਨੇ ਮੈਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਜਦੋਂ ਤੱਕ ਤੇਰੇ ਪਤੀ ਕੋਈ ਕੰਮ ਨਹੀਂ ਕਰਨ ਲੱਗਦੇ, ਉਦੋਂ ਤੱਕ ਕੋਈ ਬੱਚਾ ਪੈਦਾ ਨਾ ਕਰਿਓ, ਫਿਰ ਤੁਹਾਡੇ ਬੱਚਿਆਂ ਦਾ ਖਰਚਾ ਵੀ ਸਾਨੂੰ ਹੀ ਚੁੱਕਣਾ ਪਵੇਗਾ। ਹੁਣ ਤਾਂ ਘਰ ਵਿੱਚ ਜੋ ਬਚਦਾ ਸੀ ਮੈਂ ਉਹ ਖਾ ਲੈਂਦੀ ਸੀ। ਕਈ ਵਾਰ ਸਬਜ਼ੀ ਨਹੀਂ ਬਚਦੀ ਸੀ ਤਾਂ ਮੈਂ ਅਚਾਰ ਨਾਲ ਰੋਟੀ ਖਾ ਲੈਂਦੀ ਤੇ ਕਦੇ-ਕਦੇ ਮੈਂ ਰੋਟੀ ਨਾ ਵੀ ਖਾਂਦੀ ਤੇ ਆਪਣੇ ਪਤੀ ਲਈ ਰੱਖ ਦਿੰਦੀ। ਮੈਂ ਆਪਣੇ ਪਤੀ ਨੂੰ ਸਮਝਾਉਂਦੀ ਰਹਿੰਦੀ ਕਿ ਤੁਹਾਨੂੰ ਕਿਉਂ ਨਹੀਂ ਸਮਝ ਆਉਂਦੀ, ਤੁਹਾਡੇ ਆਪਣੇ ਮਾਂ-ਬਾਪ ਵੀ ਤੁਹਾਨੂੰ ਕਿੰਨੀਆਂ ਗੱਲਾਂ ਸੁਣਾਉਂਦੇ ਆ। ਫਿਰ ਮੈਨੂੰ ਕਹਿੰਦੇ, ਮਾਂ-ਬਾਪ ਤਾਂ ਸਾਰਿਆਂ ਦੇ ਹੀ ਗੱਲਾਂ ਸੁਣਾਉਂਦੇ ਆ। ਮੇਰੇ ਮਾਤਾ-ਪਿਤਾ ਮੈਨੂੰ ਬਹੁਤ ਪਿਆਰ ਕਰਦੇ ਆ, ਕਿਉਂਕਿ ਮੈਂ ਉਹਨਾਂ ਦੇ ਵਿਆਹ ਤੋਂ ਚਾਰ ਸਾਲ ਬਾਅਦ ਜਨਮ ਲਿਆ ਸੀ, ਇਸ ਲਈ ਉਹ ਮੈਨੂੰ ਬਹੁਤ ਪਿਆਰ ਕਰਦੇ ਆ, ਪਰ ਦਿਖਾਉਂਦੇ ਨਹੀਂ। ਵੈਸੇ ਵੀ ਜੇ ਮੈਂ ਖਾ ਰਿਹਾ ਹਾਂ ਤਾਂ ਮੈਂ ਆਪਣੇ ਪਿਓ ਮਾਂ-ਪਿਓ ਦਾ ਖਾ ਰਿਹਾ, ਕਿਸੇ ਹੋਰ ਦਾ ਨਹੀਂ ਖਾ ਰਿਹਾ, ਨਾ ਹੀ ਕਿਤੋਂ ਚੋਰੀ ਕਰਕੇ ਲਿਆਉਂਦਾ ਹਾਂ। ਮੈਂ ਆਪਣੇ ਪਤੀ ਨੂੰ ਕਿਵੇਂ ਸਮਝਾਉਂਦੀ ਕਿ ਜੇ ਤੁਹਾਨੂੰ ਕੋਈ ਹੋਰ ਕੁਝ ਕਹਿੰਦਾ ਹੈ ਤਾਂ ਫਿਰ ਵੀ ਬਰਦਾਸ਼ਤ ਹੋ ਜਾਂਦਾ, ਪਰ ਜਦੋਂ ਤੁਹਾਡੇ ਆਪਣੇ ਹੀ ਮਾਂ-ਬਾਪ ਤੁਹਾਨੂੰ ਗੱਲਾਂ ਸੁਣਾਉਣ ਤਾਂ ਬਹੁਤ ਬੁਰਾ ਲੱਗਦਾ। ਇਸ ਨਾਲੋਂ ਤਾਂ ਚੰਗਾ ਕਿ ਉਹ ਚੋਰੀ ਕਰਕੇ ਕੁਝ ਖਾ ਲੈ ਆਇਆ ਕਰੇ, ਤਾਂ ਲੋਕ ਉਸਨੂੰ ਇਕੱਲਾ ਚੋਰ ਕਹਿਣਗੇ। ਹੁਣ ਉਸਨੂੰ ਨਿਕੰਮਾ, ਵਿਹਲੜ, ਕੰਮਚੋਰ ਤੇ ਹੋਰ ਪਤਾ ਨਹੀਂ ਕੀ ਕੀ ਕਹਿੰਦੇ ਆ। ਸੁਣ ਕੇ ਮੈਨੂੰ ਬਹੁਤ ਗੁੱਸਾ ਆਉਂਦਾ, ਕਿਉਂਕਿ ਹੁਣ ਮੇਰੇ ਸਭ ਤੋਂ ਨਜ਼ਦੀਕ ਮੇਰੇ ਪਤੀ ਸੀ। ਜਿਸ ਮਰਦ ਦੀ ਕੋਈ ਇੱਜ਼ਤ ਨਹੀਂ ਕਰਦਾ ਤਾਂ ਫਿਰ ਉਸ ਦਾ ਪਿਆਰ ਵੀ ਨਹੀਂ ਹੁੰਦਾ। ਜਿੱਥੇ ਇੱਜ਼ਤ ਨਾ ਹੋਵੇ, ਉੱਥੇ ਪਿਆਰ ਹੋ ਵੀ ਨਹੀਂ ਸਕਦਾ, ਉੱਥੇ ਸਿਰਫ ਜ਼ਰੂਰਤ ਹੁੰਦੀ ਆ ਜਾਂ ਮਜਬੂਰੀ। ਮੈਂ ਨਹੀਂ ਚਾਹੁੰਦੀ ਸੀ ਕਿ ਸਾਡਾ ਰਿਸ਼ਤਾ ਮਜਬੂਰੀ ਦਾ ਰਿਸ਼ਤਾ ਹੋ ਜਾਵੇ, ਪਰ ਉਸ ਦੇ ਲੈਕਚਰ ਕਦੇ ਖਤਮ ਹੀ ਨਹੀਂ ਹੁੰਦੇ ਸੀ। ਮੇਰੇ ਪਤੀ ਕਹਿੰਦੇ ਸੀ ਕਿ ਮੈਂ ਇਸ ਘਰ ਦਾ ਮੁੰਡਾ ਤੇ ਮੇਰਾ ਇਸ ਘਰ ਵਿੱਚ ਹਿੱਸਾ। ਜੇ ਤੂੰ ਇਸ ਘਰ ਵਿੱਚੋਂ ਖਾਂਦੀ ਆਂ ਤਾਂ ਤੂੰ ਇਸ ਘਰ ਦੀ ਨੂੰਹ ਆਂ, ਤੂੰ ਸਾਰਾ ਦਿਨ ਇਸ ਘਰ ਵਿੱਚ ਕੰਮ ਕਰਦੀ ਆਂ, ਇਸ ਘਰ ਦੀ ਸਾਫ਼ ਸਫਾਈ ਕਰਦੀ ਆਂ, ਕੱਪੜੇ ਧੋਂਦੀ ਆਂ, ਸਾਰਾ ਦਿਨ ਬਰਤਨ ਸਾਫ਼ ਕਰਦੀ ਆਂ, ਫਿਰ ਆਪਣੇ ਘਰ ਵਿੱਚ ਵੱਡੇ ਹਨ, ਇਹਨਾਂ ਨੂੰ ਇਸ ਤਰ੍ਹਾਂ ਨਹੀਂ ਬੋਲਣਾ ਚਾਹੀਦਾ।
ਪਰ ਕੋਈ ਗੱਲ ਨਹੀਂ, ਤੂੰ ਇਹਨਾਂ ਦੀਆਂ ਸਾਰੀਆਂ ਗੱਲਾਂ ਚੁੱਪ-ਚਾਪ ਸੁਣ ਲਿਆ ਕਰ। ਆਪਾਂ ਕੋਈ ਅਜਿਹੀ ਹਰਕਤ ਨਹੀਂ ਕਰਦੇ ਤੇ ਆਪਾਂ ਆਪਣੇ ਹੱਕ ਨਾਲ ਰਹਿੰਦੇ ਹਾਂ। ਮੈਂ ਵੀ ਘਰ ਦਾ ਸਾਰਾ ਰਾਸ਼ਨ ਪਾਣੀ ਲਿਆ ਕੇ ਦਿੰਨਾ, ਫਿਰ ਦੁੱਧ ਦਹੀਂ ਲੈਣ ਵੀ ਮੈਂ ਹੀ ਜਾਂਦਾ ਤੇ ਮੈਂ ਘਰ ਦੇ ਪੱਖੇ ਵੀ ਸਾਫ਼ ਕਰਦਾ ਤੇ ਕਦੇ ਮਾਂ ਬਿਮਾਰ ਹੋ ਜਾਂਦੀ ਉਦੋਂ ਮੈਂ ਘਰ ਦੇ ਬਰਤਨ ਵੀ ਸਾਫ਼ ਕਰਦਾ ਸੀ। ਮੇਰੇ ਪਤੀ ਇਸ ਗੱਲ ਨੂੰ ਸਮਝਦੇ ਹੀ ਨਹੀਂ ਸੀ ਕਿ ਮਰਦ ਹੋਣ ਦੇ ਨਾਂ 'ਤੇ ਉਹਨਾਂ ਨੂੰ ਪੈਸੇ ਵੀ ਕਮਾਉਣੇ ਚਾਹੀਦੇ ਆ। ਮੇਰੇ ਸੱਸ ਤੇ ਸਹੁਰਾ ਮੇਰੇ ਪਤੀ ਨਾਲ ਇਸ ਤਰ੍ਹਾਂ ਦਾ ਰਵੱਈਆ ਰੱਖਦੇ ਸੀ ਕਿ ਇਸ ਨੂੰ ਬਹੁਤ ਥੋੜ੍ਹੀ ਬਹੁਤੀ ਸ਼ਰਮ ਆਵੇ। ਉਹ ਜੋ ਕੁਝ ਵੀ ਕਰਦੇ ਸੀ, ਉਸ ਨੂੰ ਠੀਕ ਕਰਨ ਲਈ ਕਰਦੇ ਸੀ, ਪਰ ਮੇਰੇ ਪਤੀ ਨੂੰ ਕੋਈ ਵੀ ਅਹਿਸਾਸ ਨਹੀਂ ਹੁੰਦਾ ਸੀ। ਮੇਰੀ ਸੱਸ ਦਾ ਕਹਿਣਾ ਸੀ ਕਿ ਤੂੰ ਕੋਈ ਵੀ ਬੱਚਾ ਪੈਦਾ ਨਹੀਂ ਕਰਨਾ, ਪਰ ਇਸ ਵਿੱਚ ਔਰਤ ਕੀ ਕਰ ਸਕਦੀ ਆ। ਜਦੋਂ ਮੈਨੂੰ ਪਤਾ ਲੱਗਿਆ ਕਿ ਮੈਂ ਪ੍ਰੈਗਨੈਂਟ ਹਾਂ ਤਾਂ ਫਿਰ ਮੇਰੀ ਸੱਸ ਮੈਨੂੰ ਹੋਰ ਜ਼ਿਆਦਾ ਤਾਅਨੇ ਮਾਰਨ ਲੱਗ ਗਈ, ਕਿਉਂਕਿ ਬੱਚੇ ਦੇ ਬਹੁਤ ਜ਼ਿਆਦਾ ਖਰਚੇ ਵੱਧ ਜਾਂਦੇ ਆ। ਮੇਰੀ ਸੱਸ ਕਹਿੰਦੀ ਸੀ ਕਿ ਆਪਣਾ ਖਰਚਾ ਤਾਂ ਪੂਰਾ ਨਹੀਂ ਹੁੰਦਾ, ਫਿਰ ਤੇਰੇ ਨਾਲ ਚੱਕ ਕੇ ਵਿਆਹ ਕਰਵਾ ਲਿਆ ਤੇ ਹੁਣ ਇਸ ਬੱਚੇ ਦਾ ਖਰਚਾ ਅਸੀਂ ਕਿਸ ਤਰ੍ਹਾਂ ਪੂਰਾ ਕਰਾਂਗੇ। ਮੈਨੂੰ ਲੱਗਦਾ ਸੀ ਕਿ ਤੂੰ ਆਪਣੇ ਪਤੀ ਨੂੰ ਸੰਭਾਲ ਲਵੇਂਗੀ, ਪਰ ਤੂੰ ਤਾਂ ਕਿਸੇ ਗੂੰਗੇ ਦਾ ਗੁੜ ਖਾ ਕੇ ਹੀ ਪੈਦਾ ਹੋਈ ਆਂ। ਤੈਨੂੰ ਤਾਂ ਕੁਝ ਬੋਲਣਾ ਵੀ ਨਹੀਂ ਆਉਂਦਾ, ਤੂੰ ਆਪਣੇ ਪਤੀ ਨੂੰ ਤਾਂ ਕੀ ਠੀਕ ਕਰਨਾ, ਉੱਪਰੋਂ ਇਹ ਬੱਚਾ ਪੈਦਾ ਕਰਨ ਲੱਗ ਗਈ। ਸਭ ਖਰਚਾ ਕੌਣ ਕਰੂਗਾ? ਜੇ ਕੋਈ ਊਚ ਨੀਚ ਹੋ ਗਈ ਤਾਂ ਫਿਰ ਸਾਰੇ ਕਹਿਣਗੇ ਸੱਸ ਸਹੁਰੇ ਦੀ ਵਜ੍ਹਾ ਕਰਕੇ ਹੋਈ ਆ। ਵੈਸੇ ਵੀ ਡਾਕਟਰ ਨੇ ਮੈਨੂੰ ਪਹਿਲੇ ਦਿਨ ਹੀ ਕਹਿ ਦਿੱਤਾ ਸੀ ਕਿ ਇਹ ਤੁਹਾਡੀ ਤਬੀਅਤ ਠੀਕ ਨਹੀਂ। ਫਿਰ ਜਿਵੇਂ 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 ਦਿਨ ਗੁਜ਼ਰਦੇ ਗਏ ਤਾਂ ਡਾਕਟਰ ਨੇ ਮੈਨੂੰ ਦੱਸਣਾ ਸ਼ੁਰੂ ਕਰ ਦਿੱਤਾ ਕਿ ਤੁਹਾਡਾ ਬੱਚਾ ਵੱਡੇ ਆਪਰੇਸ਼ਨ ਨਾਲ ਪੈਦਾ ਹੋਵੇਗਾ। ਤਾਂ ਜਦੋਂ ਹੀ ਮੈਂ ਆਪਰੇਸ਼ਨ ਦੀ ਗੱਲ ਸੁਣੀ ਤਾਂ ਮੈਂ ਬਹੁਤ ਪਰੇਸ਼ਾਨ ਰਹਿਣ ਲੱਗ ਗਈ। ਮੇਰੀ ਤਬੀਅਤ ਖਰਾਬ ਹੋਣ ਦਾ ਕਾਰਨ ਵੀ ਮੇਰੀ ਪਰੇਸ਼ਾਨੀ ਸੀ, ਕਿਉਂਕਿ ਮੈਂ ਬਹੁਤ ਜ਼ਿਆਦਾ ਟੈਨਸ਼ਨ ਲੈਂਦੀ ਸੀ। ਮੇਰਾ ਸੱਤਵਾਂ ਮਹੀਨਾ ਚੱਲਦਾ ਸੀ। ਫਿਰ ਮੈਂ ਇੱਕ ਦਿਨ ਆਪਣੇ ਪਤੀ ਦੇ ਕੋਲ ਆ ਕੇ ਬੈਠ ਗਈ। ਮੈਂ ਉਹਨਾਂ ਨੂੰ ਕਿਹਾ, ਜਾਂ ਤਾਂ ਤੁਸੀਂ ਕੋਈ ਕੰਮ ਕਰਨਾ ਸ਼ੁਰੂ ਕਰ ਦਿਓ ਜਾਂ ਮੈਨੂੰ ਜ਼ਹਿਰ ਲਿਆ ਕੇ ਦੇ ਦਿਓ, ਤਾਂ ਇਹ ਸਾਰੀ ਪ੍ਰੋਬਲਮ ਹੀ ਖਤਮ ਹੋ ਜਾਵੇਗੀ। ਤਾਂ ਪਹਿਲੀ ਵਾਰ ਮੈਂ ਆਪਣੇ ਪਤੀ ਦੀਆਂ ਅੱਖਾਂ ਵਿੱਚ ਜ਼ਿੰਮੇਵਾਰੀ ਦਾ ਅਹਿਸਾਸ ਦੇਖਿਆ। ਅਗਲੇ ਹੀ ਦਿਨ ਮੇਰੇ ਪਤੀ ਸ਼ਹਿਰ ਚਲੇ ਗਏ। ਉਹਨਾਂ ਨੇ ਕਿਹਾ ਕਿ ਮੈਂ ਸ਼ਹਿਰ ਜਾ ਕੇ ਪੈਸਾ ਕਮਾਵਾਂਗਾ। ਸ਼ਕਲ ਸੂਰਤ ਤੋਂ ਮੇਰੇ ਪਤੀ ਬਹੁਤ ਹੀ ਸੋਹਣੇ ਸੀ, ਉਮਰ ਵਿੱਚ ਵੀ ਠੀਕ ਸੀ ਤੇ ਮੇਰਾ ਖਿਆਲ ਵੀ ਰੱਖਦੇ ਸੀ। ਬਸ ਇੱਕ ਹੀ ਕਮੀ ਸੀ ਕਿ ਉਹ ਪੈਸੇ ਕਮਾਉਣ ਵਾਲੇ ਪਾਸੇ ਸੁਸਤ ਸੀ। ਮੇਰੇ ਸੱਸ ਸਹੁਰੇ ਨੂੰ ਮੇਰੇ ਪਤੀ ਉੱਪਰ ਯਕੀਨ ਨਹੀਂ ਆਉਂਦਾ ਸੀ। ਉਹ ਕਹਿੰਦੇ ਸੀ ਕਿ ਜੋ ਇੱਥੇ ਚੰਗਾ ਨਹੀਂ ਸੀ, ਉਹ ਸ਼ਹਿਰ ਜਾ ਕੇ ਵੀ ਨਹੀਂ ਸੁਧਰੇਗਾ, ਸ਼ਹਿਰ ਛਪਾਟਾ ਕਰਕੇ ਖਾਲੀ ਹੱਥ ਘਰ ਵਾਪਸ ਆ ਜਾਵੇਗਾ। ਮੈਂ ਹਰ ਟਾਈਮ ਆਪਣੇ ਪਤੀ ਲਈ ਦੁਆਵਾਂ ਕਰਦੀ ਰਹਿੰਦੀ ਕਿ ਮੇਰੇ ਪਤੀ ਨੂੰ ਕੋਈ ਕੰਮ ਮਿਲ ਜਾਵੇ, ਕਿਉਂਕਿ ਉਹ ਪੜ੍ਹੇ ਲਿਖੇ ਸੀ। ਫਿਰ ਇੱਕ ਮਹੀਨੇ ਬਾਅਦ ਮੇਰੇ ਪਤੀ ਨੇ ਮੇਰੇ ਨਾਮ 'ਤੇ ਮਨੀ ਆਰਡਰ ਭੇਜਿਆ। ਜਦੋਂ ਮਨੀ ਆਰਡਰ ਆਇਆ ਤਾਂ ਮੈਂ ਹੈਰਾਨ ਰਹਿ ਗਈ। ਮੇਰੇ ਸੱਸ ਸਹੁਰਾ ਕਹਿ ਰਹੇ ਸੀ ਕਿ ਇਸ ਵਿੱਚ ਹਜ਼ਾਰ ਜਾਂ ਪੰਜ ਸੌ ਰੁਪਈਆ ਹੋਵੇਗਾ, ਉਹ ਵੀ ਕਿਸੇ ਤੋਂ ਮੰਗ ਕੇ ਭੇਜਿਆ ਹੋਊਗਾ, ਤੂੰ ਬਿਨਾਂ ਵਜ੍ਹਾ ਦੇ ਖੁਸ਼ ਹੋ ਰਹੀ ਆ। ਪਰ ਜਦੋਂ ਮੈਂ ਉਸ ਨੂੰ ਖੋਲ੍ਹ ਕੇ ਦੇਖਿਆ ਤਾਂ ਉਸ ਲਿਫਾਫੇ ਵਿੱਚ ਬਹੁਤ ਸਾਰੇ ਪੈਸੇ ਸੀ। ਮੇਰੀਆਂ ਅੱਖਾਂ 'ਚ ਖੁਸ਼ੀ ਦੇ ਹੰਝੂ ਆ ਗਏ। ਪੂਰੇ ਸੱਤ ਹਜ਼ਾਰ ਰੁਪਈਆ ਸੀ ਤੇ ਮੈਂ ਉਹਨਾਂ ਪੈਸਿਆਂ ਦੀ ਆਪਣੇ ਅਤੇ ਆਪਣੇ ਬੱਚੇ ਲਈ ਕਾਫੀ ਸਾਰੀਆਂ ਚੀਜ਼ਾਂ ਖਰੀਦੀਆਂ ਤੇ ਥੋੜ੍ਹੇ ਪੈਸੇ ਮੈਂ ਬਚਾ ਕੇ ਰੱਖ ਲਏ। ਉਹ ਸਭ ਕੁਝ ਮੈਂ ਪੂਰਾ ਕਰ ਲਿਆ ਜੋ ਅਜੇ ਤੱਕ ਮੈਂ ਨਹੀਂ ਲੈ ਸਕੀ। ਮੈਂ ਰਾਤ ਨੂੰ ਬੈਠ ਕੇ ਰੋਂਦੀ ਰਹਿੰਦੀ ਕਿ ਬੱਚੇ ਨੂੰ ਤਾਂ ਪੈਦਾ ਕਰਨਾ ਹੀ ਆ, ਪਰ ਮੇਰੇ ਕੋਲ ਤਾਂ ਬੱਚੇ ਨੂੰ ਪਹਿਨਣ ਦੇ ਲਈ ਇੱਕ ਸੂਟ ਵੀ ਨਹੀਂ। ਮੇਰੀ ਸੱਸ ਨੇ ਮੈਨੂੰ ਮੇਰੇ ਪਤੀ ਦੇ ਪੁਰਾਣੇ ਕੱਪੜੇ ਕੱਢ ਕੇ ਦੇ ਦਿੱਤੇ, ਕਿਹਾ ਇਸ ਨਾਲ ਆਪਣੇ ਬੱਚੇ ਦਾ ਗੁਜ਼ਾਰਾ ਕਰੀਂ। ਪਰ ਤੁਸੀਂ ਸੋਚੋ, ਮੇਰੇ ਪਤੀ ਦੀ ਹੁਣ ਕਿੰਨੀ ਉਮਰ ਹੋ ਚੁੱਕੀ ਆ। ਉਸ ਸਮੇਂ ਦੇ ਉਹ ਪੁਰਾਣੇ ਕੱਪੜੇ ਬੰਦ ਪੇਟੀ 'ਚ ਪਏ ਹੋਏ ਸੀ, ਉਹ ਬੱਚੇ ਨੂੰ ਪਾਉਣੇ ਚਾਹੀਦੇ ਹਨ ਜਾਂ ਨਾ? ਮੇਰੇ ਬੱਚੇ ਨੂੰ ਉਹਨਾਂ ਕੱਪੜਿਆਂ ਨਾਲ ਅਲਰਜੀ ਵੀ ਹੋ ਸਕਦੀ ਸੀ, ਫਿਰ ਇਸ ਦਾ ਜ਼ਿੰਮੇਵਾਰ ਕੌਣ ਹੁੰਦਾ? ਖੈਰ, ਜੇ ਮਜਬੂਰੀ ਹੁੰਦੀ ਤਾਂ ਮੈਨੂੰ ਆਪਣੇ ਬੱਚੇ ਨੂੰ ਉਹੀ ਕੱਪੜੇ ਪਾਉਣੇ ਪੈਣੇ ਸੀ। ਮੈਂ ਡਾਕਟਰ ਕੋਲ ਜਾ ਕੇ ਆਪਣੀ ਮੈਡੀਸਨ ਵੀ ਲੈ ਲਈ ਤੇ ਥੋੜ੍ਹੇ ਪੈਸੇ ਤੇ ਮੈਂ ਆਪਣੇ ਸੱਸ ਸਹੁਰੇ ਨੂੰ ਵੀ ਦੇ ਦਿੱਤੇ, ਉਹਨਾਂ ਦੀਆਂ ਜ਼ਬਾਨਾਂ ਬੰਦ ਹੋ ਗਈਆਂ। ਫਿਰ ਰਾਜੀਵ ਨੂੰ ਕੰਮ 'ਤੇ ਲੱਗਿਆਂ ਦੂਜਾ ਮਹੀਨਾ ਵੀ ਪੂਰਾ ਹੋ ਗਿਆ ਤੇ ਮੈਂ ਵੇਟ ਕਰ ਰਹੀ ਸੀ ਕਿ ਮੈਨੂੰ ਪੈਸੇ ਪਾਉਣਗੇ, ਪਰ ਮੈਨੂੰ ਉੱਥੋਂ ਕਾਲ ਆਈ ਕਿ ਤੁਹਾਡੇ ਪਤੀ ਦੀ ਮੌਤ ਹੋ ਚੁੱਕੀ ਆ। ਜਿਸ ਜਗ੍ਹਾ 'ਤੇ ਮੇਰੇ ਪਤੀ ਕੰਮ ਕਰਦੇ ਸੀ, ਉੱਥੇ ਅੱਗ ਲੱਗ ਗਈ। ਮੇਰੇ ਪਤੀ ਦੀ ਲਾਸ਼ ਵੀ ਸਾਨੂੰ ਨਾ ਮਿਲੀ। ਸਾਡਾ ਇਸ ਦੁੱਖ ਨਾਲ ਬਹੁਤ ਬੁਰਾ ਹਾਲ ਸੀ। ਮੇਰੇ ਸੱਸ ਤੇ ਸਹੁਰਾ ਵੀ ਬਹੁਤ ਪਰੇਸ਼ਾਨ ਸੀ। ਉਹ ਕਹਿੰਦੇ ਸੀ ਕਿ ਹੁਣ ਤਾਂ ਸਾਡਾ ਬੇਟਾ ਸੁਧਰ ਗਿਆ ਸੀ, ਪੈਸਾ ਵੀ ਕਮਾਉਣ ਲੱਗ ਗਿਆ ਸੀ, ਪਰ ਹੁਣ ਰੱਬ ਨੇ ਸਾਡੇ ਨੂੰ ਉਸ ਤੋਂ ਉਸ ਨੂੰ ਖੋਹ ਲਿਆ। ਮੇਰੇ ਮਾਸੀ ਤੇ ਮੇਰੇ ਮਾਸੜ ਜੀ ਅਫਸੋਸ ਕਰਨ ਸਾਡੇ ਘਰ ਆਏ ਤਾਂ ਮੇਰੇ ਮਾਸੜ ਜੀ ਕਹਿਣ ਲੱਗੇ, ਤਾਂ ਹੋਣਾ ਹੀ ਸੀ, ਜੋ ਕੁੜੀ ਤੁਸੀਂ ਆਪਣੇ ਘਰ 'ਚ ਵਿਆਹ ਕੇ ਲਿਆਏ ਹੋ ਉਹ ਮਨਹੂਸ ਆ। ਇਸ ਨੇ ਤਾਂ ਆਪਣੇ ਮਾਂ-ਪਿਓ ਨੂੰ ਵੀ ਖਾ ਲਿਆ। ਜਦੋਂ ਇਸ ਕੁੜੀ ਦਾ ਜਨਮ ਹੋਇਆ ਸੀ ਤਾਂ ਇਸ ਦੇ ਮਾਤਾ-ਪਿਤਾ ਨਾਲ ਇੱਕ ਹਾਦਸਾ ਹੋ ਗਿਆ, ਉਹਨਾਂ ਨੂੰ ਵੀ ਕੋਈ ਵੀ ਦੇਖ ਨਹੀਂ ਸਕਿਆ ਸੀ। ਫਿਰ ਮੇਰੀ ਸੱਸ ਨੇ ਮੇਰੇ ਮਾਸੜ ਜੀ ਵਾਲੀ ਗੱਲ ਆਪਣੇ ਦਿਮਾਗ 'ਚ ਬਿਠਾ ਲਈ। ਜਦੋਂ ਮੇਰੇ ਘਰ ਬੱਚੇ ਨੇ ਜਨਮ ਲਿਆ ਤਾਂ ਮੇਰੀ ਸੱਸ ਨੇ ਉਸ ਨੂੰ ਆਪਣੀ ਗੋਦੀ 'ਚ ਨਹੀਂ ਚੁੱਕਿਆ ਸੀ, ਸਗੋਂ ਮੈਨੂੰ ਵੀ ਕੱਢ ਘਰ 'ਚੋਂ ਕੱਢ ਦਿੱਤਾ। ਉਸ ਦਾ ਕਹਿਣਾ ਸੀ ਕਿ ਤੇਰੇ ਕਰਕੇ ਹੀ ਸਾਡਾ ਪੁੱਤ ਇਸ ਦੁਨੀਆ ਤੋਂ ਚਲਿਆ ਗਿਆ। ਹੁਣ ਮੈਂ ਬਿਲਕੁਲ ਸੜਕ 'ਤੇ ਆ ਗਈ। ਮੈਂ ਸੋਚਿਆ ਕਿ ਮੈਂ ਆਪਣੀ ਮਾਸੀ ਦੇ ਘਰ ਚਲੀ ਜਾਂਦੀ ਹਾਂ। ਫਿਰ ਮੈਨੂੰ ਲੱਗਿਆ ਕਿ ਜਿਸ ਬੰਦੇ ਨੇ ਮੇਰਾ ਖੁਦ ਦਾ ਘਰ ਉਜਾੜ ਦਿੱਤਾ, ਉਹ ਮੈਨੂੰ ਆਪਣੇ ਘਰ 'ਚ ਕਿਸ ਤਰ੍ਹਾਂ ਰੱਖੇਗਾ। ਮੇਰੀ ਮਾਸੀ ਨੂੰ ਤਾਂ ਸਾਰਾ ਦਿਨ ਤਾਅਨੇ ਮਿਲਦੇ ਰਹਿੰਦੇ ਸੀ ਕਿ ਤੇਰੇ ਕਰਕੇ ਮੇਰੇ ਕੋਈ ਔਲਾਦ ਨਹੀਂ ਹੋਈ। ਫਿਰ ਉਹ ਮੇਰੇ ਲਈ ਵਿਚਾਰੀ ਕੀ ਕਰ ਸਕਦੀ ਸੀ? ਉਸ ਨੂੰ ਤਾਂ ਦਿਨ ਰਾਤ ਤਲਾਕ ਦੀਆਂ ਧਮਕੀਆਂ ਮਿਲਦੀਆਂ ਰਹਿੰਦੀਆਂ। ਫਿਰ ਮੈਂ ਸੜਕ 'ਤੇ ਹੀ ਰਹਿ ਰਹੀ ਸੀ ਤੇ ਇਨਸਾਨ ਡਰ ਹੀ ਜਾਂਦਾ ਤੇ ਮੈਂ ਵੀ ਡਰ ਗਈ। ਫਿਰ ਮੈਂ ਮਾਸੀ ਦੇ ਘਰ ਕੋਲ ਚਲੀ ਗਈ। ਜਦੋਂ ਮੈਂ ਮਾਸੀ ਦੇ ਦਰਵਾਜ਼ੇ 'ਤੇ ਗਈ ਤਾਂ ਮੈਂ ਖਿੜਕੀ ਵਿੱਚੋਂ ਦੀ ਉਹਨਾਂ ਦੀਆਂ ਗੱਲਾਂ ਸੁਣੀਆਂ ਤੇ ਮੈਂ ਵਾਪਸ ਆ ਗਈ। ਮੇਰੀ ਮਾਸੀ ਨੂੰ ਮੇਰੇ ਮਾਸੜ ਜੀ ਝਿੜਕ ਰਹੇ ਸੀ, ਮੈਂ ਤੈਨੂੰ ਇਸ ਘਰ ਤੋਂ ਕੱਢ ਦੇਵਾਂਗਾ ਜਾਂ ਮੈਂ ਤੈਨੂੰ ਜਾਨ ਤੋਂ ਹੀ ਮਾਰ ਦੇਵਾਂਗਾ, ਆਪਣਾ ਦੂਜਾ ਵਿਆਹ ਕਰਵਾ ਲਵਾਂਗਾ, ਤਾਂ ਹੀ ਮੇਰੇ ਆਪਣੀ ਔਲਾਦ ਹੋਵੇਗੀ। ਮੇਰੇ ਗਲੇ ਵਿੱਚ ਇੱਕ ਸੋਨੇ ਦੀ ਚੇਨ ਸੀ ਤੇ ਮੈਂ ਸੋਚਿਆ ਕਿ ਮੈਂ ਇਸ ਨੂੰ ਵੇਚ ਦਿੰਦੀ ਹਾਂ ਤੇ ਫਿਰ ਸ਼ਹਿਰ ਚਲੀ ਜਾਵਾਂਗੀ, ਕਿਉਂਕਿ ਪਿੰਡ ਵਿੱਚ ਤਾਂ ਸਾਰੇ ਇੱਕ ਦੂਜੇ ਨੂੰ ਜਾਣਦੇ ਸੀ ਤੇ ਜੇ ਮੈਂ ਕੋਈ ਕੰਮ ਕਰਦੀ ਤਾਂ ਸਾਰੀ ਗੱਲ ਫੈਲ ਜਾਂਦੀ, ਬਦਨਾਮੀ ਹੋਣੀ ਸੀ। ਫਿਰ ਮੈਂ ਸੋਚਿਆ ਕਿ ਸ਼ਹਿਰ 'ਚ ਚਲੀ ਜਾਂਦੀ ਹਾਂ, ਉੱਥੇ ਵੈਸੇ ਵੀ ਬਹੁਤ ਸਾਰੇ ਕੰਮ ਮਿਲ ਜਾਂਦੇ ਆ। ਸ਼ਹਿਰ ਵਿੱਚ ਇੱਕ ਅਜਿਹੀ ਜਗ੍ਹਾ ਬਣੀ ਹੋਈ ਸੀ ਜਿਸ ਨੂੰ ਮਹਿਲਾ ਕੇਂਦਰ ਕਹਿੰਦੇ ਸੀ।
ਮੈਂ ਉੱਥੇ ਚਲੀ ਗਈ ਤੇ ਕੁਝ ਦਿਨ ਮੈਂ ਉੱਥੇ ਹੀ ਰਹੀ, ਪਰ ਮੈਨੂੰ ਉੱਥੋਂ ਦਾ ਮਾਹੌਲ ਠੀਕ ਨਹੀਂ ਲੱਗ ਰਿਹਾ ਸੀ, ਕਿਉਂਕਿ ਉਹ ਲੋਕ ਮੈਨੂੰ ਸਾਰਾ ਦਿਨ ਕੰਮ ਲਈ ਲਾਈ ਰੱਖਦੇ ਤੇ ਮੈਂ ਆਪਣੇ ਬੱਚੇ ਨੂੰ ਵੀ ਨਾ ਸੰਭਾਲ ਪਾਉਂਦੀ। ਉੱਥੇ ਕੰਮ ਬਹੁਤ ਜ਼ਿਆਦਾ ਹੁੰਦਾ ਸੀ ਤੇ ਖਾਣ ਪੀਣ ਲਈ ਵੀ ਕੁਝ ਵਧੀਆ ਨਹੀਂ ਮਿਲਦਾ ਸੀ। ਮੈਂ ਬਹੁਤ ਕਮਜ਼ੋਰ ਹੋ ਗਈ, ਮੇਰਾ ਵਜ਼ਨ ਵੀ ਘੱਟ ਗਿਆ, ਮੇਰੀ ਸ਼ਕਲ ਵੀ ਖਰਾਬ ਹੋਣ ਲੱਗੀ। ਕਿਸਮਤ ਤਾਂ ਮੇਰੀ ਪਹਿਲਾਂ ਹੀ ਖਰਾਬ ਸੀ, ਕਿਉਂਕਿ ਜਿਨ੍ਹਾਂ ਦੇ ਮਾਂ-ਬਾਪ ਮਰ ਜਾਂਦੇ ਆ ਤਾਂ ਉਹਨਾਂ ਦੀ ਕਿਸਮਤ ਖਰਾਬ ਹੀ ਰਹਿੰਦੀ ਆ। ਮਹਿਲਾ ਕੇਂਦਰ 'ਚ ਇੱਕ ਔਰਤ ਸੀ, ਉਸਦੇ ਕੋਈ ਆਪਣਾ ਬੱਚਾ ਨਹੀਂ ਸੀ ਤੇ ਨਾ ਹੀ ਉਸਦਾ ਪਤੀ ਸੀ। ਤਾਂ ਉਸਨੇ ਮੈਨੂੰ ਕਿਹਾ, ਦੇਖੋ, ਮੈਂ ਤੈਨੂੰ ਮੁਫਤ ਵਿੱਚ ਇੱਕ ਸਲਾਹ ਦਿੰਦੀ ਹਾਂ ਕਿ ਤੂੰ ਇੱਥੋਂ ਚਲੀ ਜਾ ਤੇ ਸ਼ਹਿਰ 'ਚ ਬਹੁਤ ਸਾਰੇ ਕੰਮ ਮਿਲ ਜਾਂਦੇ ਆ ਤੇ ਤੂੰ ਕਿਸੇ ਘਰ ਵਿੱਚ ਕੰਮ ਕਰਨ ਲੱਗ ਜਾ, ਕਿਉਂਕਿ ਅਜਿਹੇ ਬਹੁਤ ਘਰ ਹੁੰਦੇ ਆ ਜਿਨ੍ਹਾਂ ਨੂੰ ਨੌਕਰਾਣੀ ਦੀ ਜ਼ਰੂਰਤ ਹੁੰਦੀ ਆ। ਉਹ ਉਹਨਾਂ ਨੂੰ ਆਪਣੇ ਘਰ 'ਚ ਹੀ ਰੱਖਦੇ ਆ ਤੇ ਆਪਣੇ ਘਰ ਦਾ ਕੰਮ ਕਰਵਾਉਂਦੇ ਆ। ਅਜਿਹੀਆਂ ਨੌਕਰਾਣੀਆਂ ਸਿਰਫ ਨਾਮ ਦੀਆਂ ਹੀ ਨੌਕਰਾਣੀਆਂ ਹੁੰਦੀਆਂ, ਪੈਸੇ ਤਾਂ ਉਹ ਆਫਿਸ ਵਿੱਚ ਬੈਠੇ ਬੰਦੇ ਤੋਂ ਵੀ ਜ਼ਿਆਦਾ ਕਮਾ ਲੈਂਦੀਆਂ। ਤੂੰ ਆਰਾਮ ਨਾਲ ਪੰਦਰਾਂ ਵੀਹ ਹਜ਼ਾਰ ਮਹੀਨੇ ਦਾ ਕਮਾ ਲਵੇਂਗੀ ਤੇ ਤੈਨੂੰ ਮੁਫਤ ਵਿੱਚ ਰਹਿਣ ਲਈ ਜਗ੍ਹਾ ਮਿਲ ਜਾਵੇਗੀ ਤੇ ਖਾਣ ਪੀਣ ਵੀ ਉਹਨਾਂ ਦੇ ਜ਼ਿੰਮੇ ਹੋਵੇਗਾ। ਹੋ ਸਕਦਾ ਤੈਨੂੰ ਪੁਰਾਣੇ ਕੱਪੜੇ ਵੀ ਪਹਿਨਣ ਦੇ ਲਈ ਮਿਲ ਜਾਣ। ਬਥੇਰੇ ਵੱਡੇ ਵੱਡੇ ਲੋਕ ਆ ਜਿਨ੍ਹਾਂ ਨੂੰ ਆਪਣੇ ਘਰ 'ਚ ਰੱਖਣ ਲਈ ਨੌਕਰਾਣੀਆਂ ਦੀ ਜ਼ਰੂਰਤ ਆ ਤੇ ਵੈਸੇ ਵੀ ਤੂੰ ਪੜ੍ਹੀ ਲਿਖੀ ਆ ਤੇ ਤੂੰ ਉਹਨਾਂ ਦੇ ਬੱਚਿਆਂ ਨੂੰ ਵੀ ਪੜ੍ਹਾ ਸਕਦੀ ਆ। ਮੈਨੂੰ ਲੱਗਿਆ ਕਿ ਇਸ ਔਰਤ ਨੇ ਮੈਨੂੰ ਸਲਾਹ ਤਾਂ ਬਹੁਤ ਵਧੀਆ ਦਿੱਤੀ ਆ, ਪਰ ਮੈਂ ਅਜਿਹਾ ਘਰ ਲੱਭਦੀ ਕਿਸ ਤਰ੍ਹਾਂ? ਫਿਰ ਉਸਨੇ ਮੈਨੂੰ ਕਿਹਾ ਕਿ ਮੈਂ ਤੇਰੀ ਮਦਦ ਕਰੂੰਗੀ, ਕਿਉਂਕਿ ਮੇਰੀ ਤਾਂ ਉਮਰ ਨਿਕਲ ਚੁੱਕੀ ਆ ਤੇ ਹੁਣ ਮੈਂ ਕਿਸੇ ਦੇ ਘਰੇ ਕੰਮ ਨਹੀਂ ਕਰ ਸਕਦੀ। ਤੂੰ ਜਵਾਨ ਆ, ਤੂੰ ਤਾਂ ਸਭ ਕੁਝ ਕਰ ਸਕਦੀ ਆ, ਮੈਂ ਤੇਰੀ ਮਦਦ ਕਰਨਾ ਚਾਹੁੰਦੀ ਆ। ਉਹ ਔਰਤ ਬਹੁਤ ਹੀ ਚੰਗੀ ਸੀ। ਉਸਨੇ ਮੈਨੂੰ ਕਿਹਾ ਕੁਝ ਟਾਈਮ ਬਾਅਦ, ਕੋਈ ਗੱਲ ਨਹੀਂ, ਕੋਈ ਨਾ ਕੋਈ ਘਰ ਤਾਂ ਮਿਲ ਹੀ ਜਾਵੇਗਾ। ਮੇਰੀ ਕਿਸਮਤ ਚੰਗੀ ਸੀ, ਮੈਨੂੰ ਇੱਕ ਹਫ਼ਤੇ ਬਾਅਦ ਹੀ ਘਰ ਅਜਿਹਾ ਮਿਲ ਗਿਆ। ਉਸ ਔਰਤ ਨੂੰ ਇੱਕ ਔਰਤ ਮਿਲੀ ਤੇ ਉਸਨੇ ਮੇਰੀ ਉਸ ਨਾਲ ਗੱਲ ਕਰਵਾ ਦਿੱਤੀ ਤੇ ਮੈਂ ਸੁਬਾਹ ਹੀ ਆਪਣੇ ਬੱਚੇ ਨੂੰ ਲੈ ਕੇ ਉਸਦੇ ਘਰ ਚਲੀ ਗਈ। ਸੱਚਮੁੱਚ ਉਹ ਘਰ ਬਹੁਤ ਹੀ ਵੱਡਾ ਸੀ। ਉਸ ਘਰ ਵਿੱਚ ਇੱਕ ਮਾਲੀ ਕੰਮ ਕਰ ਰਿਹਾ ਸੀ ਤੇ ਗੇਟ 'ਤੇ ਇੱਕ ਗਾਰਡ ਵੀ ਬੈਠਾ ਸੀ। ਫਿਰ ਮੈਂ ਘਰ ਦੇ ਅੰਦਰ ਉਸ ਔਰਤ ਨੂੰ ਮਿਲਣ ਲਈ ਚਲੀ ਗਈ ਤਾਂ ਉਹ ਔਰਤ ਬਹੁਤ ਹੀ ਖੂਬਸੂਰਤ ਤੇ ਬਹੁਤ ਹੀ ਅਮੀਰ ਸੀ। ਉਹ ਮੈਨੂੰ ਦੇਖ ਕੇ ਹੈਰਾਨ ਹੋ ਗਈ ਤੇ ਮੈਨੂੰ ਕਹਿਣ ਲੱਗੀ, ਤੂੰ ਕੰਮ ਵਾਲੀ ਤਾਂ ਲੱਗਦੀ ਨਹੀਂ। ਤਾਂ ਫਿਰ ਮੈਂ ਉਸ ਨੂੰ ਕਿਹਾ, ਕਿਸਮਤ ਬੀਬੀ ਜੀ, ਮੈਂ ਵਾਕਈ ਕਿਸੇ ਦੇ ਘਰ ਵਿੱਚ ਕੰਮ ਕਰਨ ਵਾਲੀ ਨਹੀਂ ਹਾਂ। ਫਿਰ ਉਸਨੇ ਮੈਨੂੰ ਪੁੱਛਿਆ ਕਿ ਇਹ ਬੇਟਾ ਤੇਰਾ? ਮੈਂ ਉਸ ਨੂੰ ਕਿਹਾ, ਹਾਂਜੀ, ਇਹ ਮੇਰਾ ਬੇਟਾ। ਉਸ ਵਕਤ ਮੇਰੇ ਬੇਟੇ ਦੀ ਉਮਰ ਛੇ ਮਹੀਨਿਆਂ ਸੀ। ਫਿਰ ਉਹ ਔਰਤ ਮੈਨੂੰ ਕਹਿਣ ਲੱਗੀ, ਤੂੰ ਆਪਣੇ ਬੱਚੇ ਦੇ ਨਾਲ ਘਰ ਦੇ ਸਾਰੇ ਕੰਮ ਕਰ ਲਵੇਂਗੀ? ਵੈਸੇ ਖਾਣਾ ਹੀ ਬਣਾਉਣਾ ਜਾਂ ਥੋੜ੍ਹੀ ਬਹੁਤੀ ਸਾਫ਼ ਸਫਾਈ ਦਾ ਕੰਮ ਹੋਵੇਗਾ। ਇਸ ਘਰ ਵਿੱਚ ਇੱਕ ਨੌਕਰਾਣੀ ਹੈ ਜਿਸ ਤੋਂ ਅਸੀਂ ਆਪਣੇ ਵਾਸ਼ਰੂਮ ਸਾਫ਼ ਕਰਵਾਉਂਦੇ ਹਾਂ ਤੇ ਅਸੀਂ ਖਾਣਾ ਉਸ ਤੋਂ ਨਹੀਂ ਬਣਵਾਉਂਦੇ। ਹੁਣ ਸਾਨੂੰ ਖਾਣਾ ਬਣਾਉਣ ਲਈ ਨੌਕਰਾਣੀ ਦੀ ਜ਼ਰੂਰਤ ਆ, ਜਾਣੀ ਕਿ ਉਹਨਾਂ ਨੇ ਮੈਨੂੰ ਸਿਰਫ ਖਾਣਾ ਬਣਾਉਣ ਦੇ ਲਈ ਰੱਖਣਾ ਸੀ। ਤਾਂ ਮੈਂ ਉਸ ਨੂੰ ਕਿਹਾ, ਹਾਂਜੀ, ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਂ ਖਾਣਾ ਬਣਾ ਲੈਂਦੀ ਹਾਂ। ਉਹ ਔਰਤ ਵੀ ਪ੍ਰੈਗਨੈਂਟ ਸੀ ਤੇ ਸ਼ਾਇਦ ਉਸਦੇ ਡਿਲੀਵਰੀ ਦੇ ਦਿਨ ਵੀ ਨੇੜੇ ਸੀ। ਫਿਰ ਉਸਨੇ ਮੈਨੂੰ ਕਿਹਾ ਕਿ ਠੀਕ ਆ, ਤੂੰ ਅੱਜ ਦਾ ਖਾਣਾ ਬਣਾ, ਜੇ ਤੂੰ ਵਧੀਆ ਖਾਣਾ ਬਣਾਇਆ ਤਾਂ ਫਿਰ ਅਸੀਂ ਤੈਨੂੰ ਨੌਕਰੀ 'ਤੇ ਰੱਖ ਲਵਾਂਗੇ। ਫਿਰ ਮੈਂ ਕਿਚਨ ਵਿੱਚ ਖਾਣਾ ਬਣਾਉਣ ਦੇ ਲਈ ਚਲੀ ਗਈ ਤੇ ਆਪਣੇ ਬੇਟੇ ਨੂੰ ਇੱਕ ਸਾਈਡ 'ਤੇ ਪਾ ਦਿੱਤਾ। ਵੈਸੇ ਵੀ ਮੇਰੇ ਬੇਟੇ ਨੂੰ ਆਦਤ ਸੀ, ਉਹ ਰੋ ਰੋ ਕੇ ਖੁਦ ਹੀ ਚੁੱਪ ਹੋ ਜਾਂਦਾ ਸੀ ਤੇ ਫਿਰ ਸੌਂ ਜਾਂਦਾ ਸੀ, ਪਰ ਹੁਣ ਤਾਂ ਮੇਰਾ ਬੇਟਾ ਖੇਡਣ ਵਾਲਾ ਹੋ ਗਿਆ।
ਮੈਂ ਉਸਨੂੰ ਕਿਚਨ ਵਿੱਚ ਇੱਕ ਸਾਈਡ 'ਤੇ ਬਿਠਾ ਦਿੱਤਾ ਤੇ ਮੈਂ ਸੋਚ ਰਹੀ ਸੀ ਕਿ ਕਦੇ ਵੀ ਮੈਂ ਆਪਣੇ ਬੱਚੇ ਨੂੰ ਟਾਈਮ ਨਹੀਂ ਦਿੱਤਾ, ਮੇਰਾ ਬੱਚਾ ਕਿੰਨਾ ਬਦਨਸੀਬ ਆ, ਜਿਸ ਦਾ ਬਾਪ ਇਸ ਦੁਨੀਆ ਤੋਂ ਚਲਿਆ ਗਿਆ, ਮਾਂ ਲੋਕਾਂ ਦੇ ਘਰਾਂ 'ਚ ਨੌਕਰਾਣੀ ਬਣ ਗਈ ਤੇ ਰਹਿਣ ਦੇ ਲਈ ਕੋਈ ਘਰ ਨਹੀਂ। ਫਿਰ ਮੈਂ ਖਾਣਾ ਬਣਾਉਣ ਲੱਗ ਗਈ। ਫਿਰ ਦੂਜੀ ਨੌਕਰਾਣੀ ਨੇ ਮੈਨੂੰ ਦੱਸਿਆ ਕਿ ਇਹ ਮਾਲਕਣ ਬਹੁਤ ਹੀ ਚੰਗੀ ਆ, ਇਹ ਬਹੁਤ ਹੀ ਨੇਕ ਦਿਲ ਆ, ਇਸ ਦੇ ਪਤੀ ਵੀ ਇਸ ਦੇ ਨਾਲ ਹੀ ਰਹਿੰਦੇ ਆ, ਪਰ ਹੁਣ ਥੋੜ੍ਹਾ ਟਾਈਮ ਹੋਇਆ ਉਹ ਕਿਸੇ ਬਾਹਰਲੇ ਦੇਸ਼ 'ਚ ਚਲੇ ਗਏ ਤੇ ਹੁਣ ਇਹ ਇਕੱਲੀ ਰਹਿ ਗਈ। ਇਸ ਨੂੰ ਖਾਣ ਪੀਣ ਦਾ ਬਹੁਤ ਹੀ ਸ਼ੌਂਕ ਹੈ, ਇਸ ਘਰ ਵਿੱਚ ਬਹੁਤ ਸਾਰੇ ਲੋਕ ਆਉਂਦੇ ਜਾਂਦੇ ਰਹਿੰਦੇ ਆ ਤੇ ਤੈਨੂੰ ਤਨਖਾਹ ਵੀ ਵਧੀਆ ਦੇਵੇਗੀ। ਅਜੇ ਤੱਕ ਮੇਰੀ ਤਨਖਾਹ ਦੀ ਕੋਈ ਗੱਲ ਨਹੀਂ ਹੋਈ ਸੀ। ਫਿਰ ਮੈਂ ਆਪਣੇ ਦਿਲ ਤੋਂ ਪੂਰੀ ਮਿਹਨਤ ਕਰਕੇ ਖਾਣਾ ਬਣਾਇਆ ਤੇ ਖਾਣੇ ਵਿੱਚ ਤਿੰਨ ਚਾਰ ਚੀਜ਼ਾਂ ਬਣਾਈਆਂ। ਫਿਰ ਮੈਂ ਉਹ ਸਾਰਾ ਖਾਣਾ ਮਾਲਕਣ ਦੇ ਮੂਹਰੇ ਲਗਾ ਦਿੱਤਾ। ਉਸ ਦੀ ਸ਼ਕਲ ਦੇਖ ਕੇ ਮੈਨੂੰ ਲੱਗਿਆ ਕਿ ਉਸ ਨੂੰ ਖਾਣਾ ਵਧੀਆ ਲੱਗਿਆ। ਫਿਰ ਜਦੋਂ ਉਸਨੇ ਖਾਣਾ ਖਾਧਾ ਤਾਂ ਉਹ ਬਹੁਤ ਹੀ ਖੁਸ਼ ਹੋ ਗਈ, ਕਹਿੰਦੀ ਮੈਂ ਤਾਂ ਹੈਰਾਨ ਆ ਕਿ ਇਹ ਸਾਰਾ ਖਾਣਾ ਤੂੰ ਬਣਾਇਆ। ਫਿਰ ਉਸਨੇ ਮੈਨੂੰ ਕਿਹਾ ਕਿ ਮੈਂ ਤੈਨੂੰ ਵੀਹ ਹਜ਼ਾਰ ਰੁਪਈਆ ਮਹੀਨੇ ਦਾ ਦੇਵਾਂਗੀ। ਫਿਰ ਉਸਨੇ ਮੈਨੂੰ ਮੇਰੇ ਰਹਿਣ ਦੇ ਲਈ ਕੁਆਟਰ ਦਿਖਾਇਆ, ਉਸ ਵਿੱਚ ਥੋੜ੍ਹਾ ਬਹੁਤਾ ਸਮਾਨ ਪਿਆ ਸੀ। ਮੇਰੀ ਤਾਂ ਖੁਸ਼ੀ ਦਾ ਕੋਈ ਟਿਕਾਣਾ ਹੀ ਨਾ ਰਿਹਾ। ਮਾਲਕਣ ਨੇ ਮੈਨੂੰ ਥੋੜ੍ਹੇ ਪੈਸੇ ਦਿੱਤੇ ਤੇ ਕਿਹਾ ਕਿ ਆਪਣੇ ਅਤੇ ਆਪਣੇ ਬੱਚੇ ਦੇ ਕੱਪੜੇ ਲੈ ਆਵੀਂ, ਅੱਗੇ ਸਰਦੀ ਦਾ ਮੌਸਮ ਆਉਣ ਵਾਲਾ। ਮੈਂ ਬਹੁਤ ਖੁਸ਼ ਹੋ ਗਈ ਤੇ ਮੈਂ ਸੋਚਣ ਲੱਗੀ ਕਿ ਇਨਸਾਨ ਨਾਲ ਜਿੰਨਾ ਮਰਜ਼ੀ ਬੁਰਾ ਹੋ ਜਾਵੇ, ਪਰ ਉਸਦਾ ਰੱਬ ਉਸ ਨਾਲ ਜ਼ਰੂਰ ਹੁੰਦਾ, ਉਸ ਦੀ ਮਦਦ ਜ਼ਰੂਰ ਕਰਦਾ ਤੇ ਬਿਲਕੁਲ ਇਸੇ ਤਰ੍ਹਾਂ ਹੀ ਮੇਰੇ ਨਾਲ ਹੋਇਆ ਸੀ, ਕਿਉਂਕਿ ਮੈਨੂੰ ਤਾਂ ਲੱਗਦਾ ਸੀ ਕਿ ਮੈਨੂੰ ਆਪਣੀ ਪੂਰੀ ਜ਼ਿੰਦਗੀ ਸੜਕਾਂ 'ਤੇ ਕੱਟਣੀ ਪਵੇਗੀ, ਪਰ ਹੁਣ ਮੈਂ ਪੂਰੀ ਇੱਜ਼ਤ ਨਾਲ ਇੱਕ ਛੱਤ ਹੇਠਾਂ ਰਹਿੰਦੀ ਸੀ ਤੇ ਖਾਣਾ ਵੀ ਵਧੀਆ ਮਿਲਦਾ ਸੀ। ਮੇਰਾ ਕੰਮ ਵੀ ਸਿਰਫ ਖਾਣਾ ਬਣਾਉਣਾ ਤੇ ਬਰਤਨ ਧੋਣੇ, ਰਸੋਈ ਦੇ ਸਾਫ਼ ਸਫਾਈ ਕਰਨੀ। ਫਿਰ ਮੈਂ ਆਪਣੇ ਬੱਚੇ ਨੂੰ ਵੀ ਪੂਰਾ ਟਾਈਮ ਦਿੰਦੀ, ਪਰ ਉਹ ਔਰਤ ਬੜੀ ਅਜੀਬ ਸੀ। ਉਹ ਸਾਰਾ ਦਿਨ ਕਿਸੇ ਨਾ ਕਿਸੇ ਫੋ ਨਾਲ ਫੋਨ 'ਤੇ ਗੱਲ ਕਰਦੀ ਰਹਿੰਦੀ। ਮੈਨੂੰ ਦੂਜੀ ਨੌਕਰਾਣੀ ਨੇ ਦੱਸਿਆ ਕਿ ਇਸ ਦੇ ਪਤੀ ਬਾਹਰਲੇ ਦੇਸ਼ ਰਹਿੰਦੇ ਆ, ਪਰ ਕੋਈ ਵੀ ਪਤੀ ਆਪਣੀ ਪਤਨੀ ਨਾਲ ਇਸ ਤਰ੍ਹਾਂ ਗੱਲਾਂ ਨਹੀਂ ਕਰਦਾ ਜਿਸ ਤਰ੍ਹਾਂ ਉਹ ਗੱਲਾਂ ਕਰਦੀ ਸੀ, ਕਿਉਂਕਿ ਉਹਨਾਂ ਦੇ ਵਿਆਹ ਨੂੰ ਤਾਂ ਦਸ ਸਾਲ ਹੋ ਚੁੱਕੇ ਸੀ। ਉਹ ਤਾਂ ਮੈਨੂੰ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕੋਈ ਕੁੜੀ ਆਪਣੇ ਬੁਆਏਫਰੈਂਡ ਨਾਲ ਗੱਲਾਂ ਕਰ ਰਹੀ ਹੋਵੇ। ਤੇ ਦਿਨ ਵਿੱਚ ਦੋ ਤਿੰਨ ਵਾਰ ਉਹ ਪੂਰਾ ਮੇਕਅਪ ਕਰਕੇ ਤਿਆਰ ਹੋ ਕੇ ਆਪਣੀਆਂ ਫੋਟੋਆਂ ਭੇਜਦੀ ਆ ਭੇਜਿਆ ਕਰਦੀ ਤੇ ਹਰ ਸਮੇਂ ਉਹਨਾਂ ਦੇ ਕੰਨਾਂ 'ਚ ਹੈੱਡਫੋਨ ਲੱਗੇ ਹੁੰਦੇ। ਕਦੇ-ਕਦੇ ਉਸ ਨੂੰ ਦੇਖ ਕੇ ਮੇਰੀ ਵੀ ਖੁਆਇਸ਼ ਹੁੰਦੀ ਕਿ ਮੈਂ ਤਾਂ ਆਪਣੇ ਪਤੀ ਨੂੰ ਕਦੇ ਠੀਕ ਢੰਗ ਨਾਲ ਟਾਈਮ ਹੀ ਨਹੀਂ ਦਿੱਤਾ ਸੀ। ਜਿੰਨਾ ਕੁ ਸਮਾਂ ਸਾਡਾ ਦੋਵਾਂ ਦਾ ਰੱਬ ਨੇ ਲਿਖਿਆ ਸੀ, ਉਹ ਅਸੀਂ ਲੜਾਈ ਝਗੜੇ 'ਚ ਹੀ ਕੱਢ ਦਿੱਤਾ, ਕਿਉਂਕਿ ਮੇਰੀ ਸੱਸ ਮੇਰੇ ਤੋਂ ਪ੍ਰੈਸ਼ਰ ਪਾਉਂਦੀ ਰਹਿੰਦੀ ਸੀ ਕਿ ਤੂੰ ਆਪਣੇ ਪਤੀ ਨਾਲ ਜੇ ਪਿਆਰ ਨਾਲ ਗੱਲ ਕਰੇਂਗੀ ਤਾਂ ਉਹ ਠੀਕ ਨਹੀਂ ਆਵੇਗਾ, ਤੂੰ ਉਸ ਨੂੰ ਤੰਗ ਕਰਕੇ ਮੈਨੂੰ ਪੈਸੇ ਚਾਹੀਦੇ ਆ। ਇਸ ਤਰ੍ਹਾਂ ਮੈਂ ਆਪਣੀ ਸੱਸ ਦੇ ਕਹਿਣ 'ਤੇ ਉਸ ਨਾਲ ਹਰ ਸਮੇਂ ਪੈਸਿਆਂ ਪਿੱਛੇ ਲੜਾਈ ਪਾਈ ਰੱਖਦੀ। ਹਰ ਸਮੇਂ ਸਾਡੇ 'ਚ ਝਗੜਾ ਹੁੰਦਾ ਰਹਿੰਦਾ। ਬਸ ਫਿਰ ਉਹ ਦਿਨ ਇਸ ਦੁਨੀਆ ਤੋਂ ਚਲੇ ਗਏ। ਵੈਸੇ ਤਾਂ ਮੇਰੇ ਪਤੀ ਬਹੁਤ ਹੀ ਵਧੀਆ ਇਨਸਾਨ ਸੀ, ਹਰ ਸਮੇਂ ਮੈਨੂੰ ਬਹੁਤ ਹੀ ਖੁਸ਼ ਰਹਿੰਦੇ ਤੇ ਮੇਰੇ ਨਾਲ ਵੀ ਬਹੁਤ ਪਿਆਰ ਕਰਦੇ। ਸਾਡੇ ਰੂਮ ਦਾ ਮਾਹੌਲ ਵੀ ਹਰ ਸਮੇਂ ਖੁਸ਼ੀ ਵਾਲਾ ਹੀ ਰਹਿੰਦਾ, ਜਦੋਂ ਤੱਕ ਮੈਂ ਉਹ ਪੈਸੇ ਵਾਲੀ ਗੱਲ ਨਾ ਕਰਦੀ। ਮੇਰੇ ਪਤੀ ਰਜੀਵ ਨੇ ਤਾਂ ਆਪਣੇ ਬੇਟੇ ਨੂੰ ਵੀ ਨਹੀਂ ਦੇਖਿਆ ਸੀ। ਇੱਕ ਵਾਰ ਮੈਂ ਆਪਣੇ ਬੇਟੇ ਨੂੰ ਲੈ ਕੇ ਕਿਚਨ 'ਚ ਬੈਠੀ ਸੀ। ਮੈਂ ਖਾਣਾ ਗੈਸ ਉੱਪਰ ਰੱਖਿਆ ਹੋਇਆ ਸੀ ਤੇ ਉਸ ਦੇ ਬਟਨ ਵਿੱਚੋਂ ਥੋੜ੍ਹਾ ਟਾਈਮ ਲੱਗਦਾ ਸੀ ਬਣਨ 'ਚ ਥੋੜ੍ਹਾ ਟਾਈਮ ਲੱਗਦਾ ਸੀ ਤੇ ਮੈਂ ਆਪਣੇ ਬੇਟੇ ਨਾਲ ਖੇਡ ਰਹੀ ਸੀ।
ਫਿਰ ਦੂਜੀ ਨੌਕਰਾਣੀ ਕਿਚਨ 'ਚ ਆਈ ਤੇ ਉਸਨੇ ਮੇਰੇ ਬੱਚੇ ਵੱਲ ਦੇਖ ਕੇ ਕਿਹਾ ਕਿ ਇਹ ਕੀ, ਤੇਰੇ ਬੇਟੇ ਦੇ ਇੱਕ ਪੈਰ ਦੀਆਂ ਤਿੰਨ ਉਂਗਲਾਂ ਹਨ। ਤਾਂ ਮੈਂ ਉਸਨੂੰ ਕਿਹਾ, ਹਾਂ, ਜਮਾਂਦਰੂ ਹੀ ਇਸ ਦੀਆਂ ਤਿੰਨ ਉਂਗਲਾਂ। ਤਾਂ ਉਸਨੇ ਮੈਨੂੰ ਕਿਹਾ ਕਿ ਜਦੋਂ ਇਹ ਥੋੜ੍ਹਾ ਵੱਡਾ ਹੋ ਜਾਵੇਗਾ ਤਾਂ ਇਸ ਨੂੰ ਤੁਰਨ 'ਚ ਤਕਲੀਫ ਨਾ ਹੋਵੇ। ਤਾਂ ਮੈਂ ਉਸਨੂੰ ਕਿਹਾ ਕਿ ਪਤਾ ਨਹੀਂ, ਇਹ ਤਾਂ ਵੱਡੇ ਹੋ ਜਾਣ 'ਤੇ ਹੀ ਪਤਾ ਲੱਗੇਗਾ, ਪਰ ਰੱਬ ਕਰੇ ਅਜਿਹਾ ਕੁਝ ਵੀ ਨਾ ਹੋਵੇ। ਫਿਰ ਮੈਂ ਉਸਨੂੰ ਦੱਸਿਆ ਕਿ ਇਸਦੇ ਪਾਪਾ ਦੇ ਵੀ ਪੈਰ ਦੀਆਂ ਤਿੰਨ ਹੀ ਉਂਗਲਾਂ ਸਨ ਅਤੇ ਉਹਨਾਂ ਨੂੰ ਤੁਰਨ 'ਚ ਕੋਈ ਪ੍ਰੋਬਲਮ ਨਹੀਂ ਸੀ, ਕਿਉਂਕਿ ਤੁਰਨ ਵਿੱਚ ਵੈਸੇ ਵੀ ਪੈਰ ਦੀ ਜ਼ਰੂਰਤ ਹੁੰਦੀ ਆ, ਉਂਗਲਾਂ ਤਾਂ ਇਸ ਵਿੱਚ ਕੋਈ ਰੋਲ ਨਹੀਂ। ਹੋ ਸਕਦਾ ਕਿ ਇਸ ਨੂੰ ਕੋਈ ਇਸ ਨੂੰ ਵੀ ਨਾ ਕੋਈ ਪ੍ਰੋਬਲਮ ਆਵੇ। ਵੈਸੇ ਮੇਰਾ ਬੇਟਾ ਬਹੁਤ ਹੀ ਸੋਹਣਾ ਸੀ, ਬਿਲਕੁਲ ਆਪਣੇ ਪਾਪਾ 'ਤੇ ਗਿਆ ਸੀ। ਮੈਂ ਉਸਦੇ ਫਿਊਚਰ ਨੂੰ ਲੈ ਕੇ ਬਹੁਤ ਪਰੇਸ਼ਾਨ ਰਹਿੰਦੀ ਸੀ, ਪਤਾ ਨਹੀਂ ਉਸਦੀ ਜ਼ਿੰਦਗੀ 'ਚ ਕੀ ਹੋਵੇਗਾ। ਵੈਸੇ ਵੀ ਉਸਨੇ ਇੱਕ ਨੌਕਰਾਣੀ ਦਾ ਬੇਟਾ ਹੋ ਕੇ ਕੀ ਕਰ ਲੈਣਾ ਸੀ? ਵੱਡੇ ਹੋ ਕੇ ਉਸ ਨੂੰ ਲੋਕਾਂ ਦੇ ਤਾਅਨੇ ਮਿਹਣੇ ਹੀ ਦੇਣੇ ਸੀ ਕਿ ਤੇਰੀ ਮਾਂ ਤਾਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਸੀ। ਇੱਕ ਗੱਲ ਮੈਂ ਨੋਟ ਕੀਤੀ ਕਿ ਮੇਰੀ ਮਾਲਕਣ ਸਾਰਾ ਦਿਨ ਕਿਸੇ ਆਦਮੀ ਨਾਲ ਬਹੁਤ ਹੀ ਪਿਆਰ ਮੁਹੱਬਤ ਵਾਲੀਆਂ ਗੱਲਾਂ ਕਰਦੀ ਰਹਿੰਦੀ। ਹਫ਼ਤੇ 'ਚ ਇੱਕ ਦੋ ਵਾਰ ਉਸ ਨਾਲ ਲੜਾਈ ਵੀ ਕਰਦੀ ਤੇ ਉਦੋਂ ਉਹ ਬਹੁਤ ਬਦਤਮੀਜ਼ੀ ਨਾਲ ਪੇਸ਼ ਆਉਂਦੀ। ਮੈਂ ਹੈਰਾਨ ਹੋ ਜਾਂਦੀ। ਇੱਕ ਦਿਨ ਉਹ ਕਹਿ ਰਹੀ ਸੀ ਕਿ ਮੈਂ ਕੀ ਕਰਾਂ, ਸਾਰਾ ਦਿਨ ਬੈਠ ਕੇ ਉਸ ਦੇ ਨਾਲ ਗੱਲਾਂ ਕਰਦੀ ਰਹਾਂ, ਮੈਨੂੰ ਕੋਈ ਹੋਰ ਕੰਮ ਨਹੀਂ। ਸਾਡੇ ਵਿਆਹ ਨੂੰ ਬਾਰਾਂ ਸਾਲ ਹੋ ਗਏ ਆ, ਕੋਈ ਬਾਰਾਂ ਹਫ਼ਤੇ ਨਹੀਂ ਜੋ ਮੈਂ ਇਸ ਤਰ੍ਹਾਂ ਤੁਹਾਡੇ ਨਾਲ ਬਹਿ ਕੇ ਸਾਰਾ ਦਿਨ ਪਿਆਰ ਮੁਹੱਬਤ ਦੀਆਂ ਗੱਲਾਂ ਕਰੀ ਜਾਵਾਂ। ਮੈਨੂੰ ਇੱਕ ਗੱਲ ਸਮਝ ਨਹੀਂ ਆ ਰਹੀ ਸੀ ਕਿ ਨਾਲੇ ਤਾਂ ਸਾਰਾ ਦਿਨ ਮਾਲਕਣ ਨੂੰ ਪਿਆਰ ਮੁਹੱਬਤ ਨਾਲ ਗੱਲਾਂ ਕਰਦੀ ਰਹਿੰਦੀ ਆ ਤੇ ਹੁਣ ਇਸ ਤਰ੍ਹਾਂ ਕਹਿ ਰਹੀ ਆ ਕਿ ਸਾਡੇ ਵਿਆਹ ਨੂੰ ਬਾਰਾਂ ਸਾਲ ਹੋ ਚੁੱਕੇ ਆ, ਮੈਂ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨਾ ਚਾਹੁੰਦੀ। ਮੈਨੂੰ ਸਮਝ ਨਹੀਂ ਆ ਰਿਹਾ ਸੀ। ਫਿਰ ਇੱਕ ਦਿਨ ਮੈਂ ਕਿਚਨ ਵਿੱਚ ਖਾਣਾ ਬਣਾ ਰਹੀ ਸੀ ਤੇ ਦੂਜੀ ਨੌਕਰਾਣੀ ਆ ਕੇ ਮਾਲਕਣ ਲਈ ਕੌਫੀ ਬਣਾਉਣ ਲੱਗੀ। ਤਾਂ ਮੈਂ ਉਸਨੂੰ ਕਿਹਾ, ਮਾਲਕਣ ਨੂੰ ਇਹ ਹਾਲਤ ਵਿੱਚ ਕੌਫੀ ਨਾ ਦਿਓ, ਉਸਦੀ ਸਿਹਤ ਚੰਗੀ ਨਹੀਂ, ਸਿਹਤ ਲਈ ਚੰਗੀ ਨਹੀਂ। ਤਾਂ ਉਹ ਮੈਨੂੰ ਕਹਿਣ ਲੱਗੀ, ਕਿਸ ਹਾਲਤ ਵਿੱਚ, ਤੂੰ ਕਿਸ ਹਾਲਤ ਦੀ ਗੱਲ ਕਰ ਰਹੀ ਆ? ਮੈਂ ਉਸਨੂੰ ਕਿਹਾ, ਮਾਲਕਣ ਪ੍ਰੈਗਨੈਂਟ ਆ, ਉਸਦੇ ਬੱਚੇ ਦੀ ਸਿਹਤ ਲਈ ਕੌਫੀ ਚੰਗੀ ਨਹੀਂ। ਤਾਂ ਉਹ ਮੇਰੀ ਗੱਲ ਸੁਣ ਕੇ ਹੱਸਣ ਲੱਗ ਪਈ, ਮਾਲਕਣ ਪ੍ਰੈਗਨੈਂਟ ਕਿਸ ਤਰ੍ਹਾਂ ਹੋ ਗਈ? ਉਸਦੇ ਹਸਬੈਂਡ ਨੂੰ ਤਾਂ ਬਾਹਰ ਗਏ ਤਿੰਨ ਸਾਲ ਹੋ ਗਏ ਆ ਤੇ ਕਦੇ ਵਾਪਸ ਨਹੀਂ ਆਏ। ਤਾਂ ਮੈਂ ਉਸਨੂੰ ਕਿਹਾ, ਫਿਰ ਤੂੰ ਦੇਖਿਆ ਨਹੀਂ ਮਾਲਕਣ ਦਾ ਪੇਟ ਕਿਸ ਤਰ੍ਹਾਂ ਵਧਿਆ ਹੋਇਆ? ਮੈਨੂੰ ਕਹਿਣ ਲੱਗੀ, ਮਾਲਕਣ ਕੋਈ ਪ੍ਰੈਗਨੈਂਟ ਨਹੀਂ, ਉਹ ਤਾਂ ਖਾਣ ਪੀਣ ਦੇ ਕਰਕੇ ਪੇਟ ਵਧਿਆ ਹੋਇਆ, ਕਿਉਂਕਿ ਅਮੀਰ ਲੋਕਾਂ ਦੇ ਪੇਟ ਖਾਣ ਪੀਣ ਨਾਲ ਵਧ ਜਾਂਦੇ ਆ। ਮਾਲਕਣ ਅਮੀਰ ਆ ਤੇ ਅਮੀਰ ਲੋਕਾਂ ਦੇ ਪੇਟ 'ਤੇ ਚਰਬੀ ਚੜ੍ਹ ਜਾਂਦੀ ਆ। ਪਰ ਮੈਂ ਖੁਦ ਇੱਕ ਬੱਚਾ ਪੈਦਾ ਕਰ ਚੁੱਕੀ ਸੀ, ਇਸ ਲਈ ਮੈਨੂੰ ਪਤਾ ਸੀ ਕਿ ਜਦੋਂ ਕੋਈ ਔਰਤ ਪ੍ਰੈਗਨੈਂਟ ਹੁੰਦੀ ਆ ਤਾਂ ਉਹ ਕਿਸ ਤਰ੍ਹਾਂ ਨਜ਼ਰ ਆਉਂਦੀ ਆ। ਮੈਨੂੰ ਪਤਾ ਲੱਗ ਗਿਆ ਸੀ ਕਿ ਮਾਲਕਣ ਨੂੰ ਸੱਚਮੁੱਚ ਪ੍ਰੈਗਨੈਂਟ ਆ, ਪਰ ਉਹਨਾਂ ਨੇ ਕਿਸੇ ਨੂੰ ਨਹੀਂ ਦੱਸਿਆ ਸੀ। ਫਿਰ ਮੈਂ ਚੁੱਪ ਚਾਪ ਹੀ ਰਹੀ, ਕਿਉਂਕਿ ਜਿਸ ਘਰ ਵਿੱਚ ਮੈਂ ਕੰਮ ਕਰਦੀ ਸੀ, ਜਿੱਥੋਂ ਮੈਨੂੰ ਪੈਸਾ ਮਿਲਦਾ ਸੀ, ਮੈਂ ਉਸ ਘਰ ਦਾ ਨਮਕ ਖਾ ਕੇ ਹਰਾਮ ਨਹੀਂ ਕਰਨਾ ਚਾਹੁੰਦੀ ਸੀ। ਇਸ ਲਈ ਉਸ ਔਰਤ ਦੀ ਜਾਸੂਸੀ ਕਰਨਾ ਮੇਰੇ ਲਈ ਸਹੀ ਨਹੀਂ ਸੀ। ਫਿਰ ਮੈਂ ਦੂਜੀ ਨੌਕਰਾਣੀ ਨਾਲ ਵੀ ਕੋਈ ਗੱਲ ਨਾ ਕੀਤੀ, ਕਿਉਂਕਿ ਕੱਲ੍ਹ ਨੂੰ ਜਦੋਂ ਮਾਲਕਣ ਤੱਕ ਇਹ ਗੱਲ ਪਹੁੰਚ ਜਾਂਦੀ ਤਾਂ ਉਹਨਾਂ ਨੂੰ ਬਹੁਤ ਹੀ ਗੁੱਸਾ ਆਉਣਾ ਸੀ। ਬਸ ਕਈ ਦਿਨ ਇਸ ਤਰ੍ਹਾਂ ਹੀ ਚੱਲਦਾ ਰਿਹਾ। ਇੱਕ ਦਿਨ ਇੱਕ ਰਾਤ ਨੂੰ ਮੈਂ ਹੈਰਾਨ ਰਹਿ ਗਈ। ਮੈਂ ਆਪਣੇ ਕੁਆਟਰ 'ਚ ਸੀ ਜਦੋਂ ਮੈਂ ਦੇਖਿਆ ਕਿ ਮਾਲਕਣ ਕਾਲੀ ਚਾਦਰ 'ਚ ਆਪਣੇ ਆਪ ਨੂੰ ਲਪੇਟ ਕੇ ਮੇਰੇ ਕੁਆਟਰ ਦੇ ਦਰਵਾਜ਼ੇ 'ਤੇ ਖੜ੍ਹੀ ਸੀ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਸ ਤਰ੍ਹਾਂ ਮਾਲਕਣ ਬਾਹਰੋਂ ਆਈ ਆ। ਫਿਰ ਉਸਨੇ ਮੈਨੂੰ ਕਿਹਾ ਕਿ ਜਲਦੀ ਨਾਲ ਮੇਰੇ ਕਮਰੇ 'ਚ ਆ ਤੇ ਮੇਰਾ ਬੇਟਾ ਸੁੱਤਾ ਪਿਆ ਸੀ। ਮੈਂ ਮਾਲਕਣ ਨਾਲ ਉਸਦੇ ਕਮਰੇ 'ਚ ਚਲੀ ਗਈ। ਉਸਨੇ ਮੈਨੂੰ ਕਿਹਾ, ਮੇਰੀ ਗੱਲ ਧਿਆਨ ਨਾਲ ਸੁਣ, ਕਿਸੇ ਨੂੰ ਵੀ ਇਹ ਗੱਲ ਨਹੀਂ ਪਤਾ ਲੱਗਣੀ ਚਾਹੀਦੀ ਕਿ ਤੂੰ ਮੇਰੇ ਕਮਰੇ 'ਚ ਆਈ ਆ। ਮੈਨੂੰ ਮਾਲਕਣ ਦੀ ਹਾਲਤ ਅਜੀਬ ਲੱਗ ਰਹੀ ਸੀ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਮਾਲਕਣ ਬਿਮਾਰ ਆ। ਥੋੜ੍ਹੀ ਦੇਰ ਪਹਿਲਾਂ ਮੈਨੂੰ ਗੱਡੀ ਦੀ ਆਵਾਜ਼ ਵੀ ਸੁਣੀ ਸੀ। ਫਿਰ ਮੈਨੂੰ ਲੱਗਿਆ ਵੀ ਕਿ ਮੇਰੇ ਮਾਲਕ ਮੇਰੇ ਕੁਆਟਰ ਦੇ ਪਿੱਛੇ ਮੇਨ ਰੋਡ ਆ, ਸ਼ਾਇਦ ਉਹ ਗੱਡੀ ਮੇਨ ਰੋਡ 'ਤੇ ਜਾ ਰਹੀ ਹੋਵੇਗੀ। ਮੈਂ ਰਾਤ ਨੂੰ ਆਪਣੇ ਬੱਚੇ ਦੇ ਨਾਲ ਜਾਗ ਰਹੀ ਸੀ, ਕਿਉਂਕਿ ਮੇਰਾ ਬੱਚਾ ਰਾਤ ਦੇ ਇੱਕ ਦੋ ਵਜੇ ਤੱਕ ਜਾਗ ਜਾਂਦਾ ਸੀ। ਹੁਣ ਬੜੀ ਮੁਸ਼ਕਲ ਨਾਲ ਸੁੱਤਾ ਸੀ। ਤਾਂ ਫਿਰ ਮਾਲਕਣ ਮੈਨੂੰ ਕਹਿਣ ਲੱਗੀ, ਮੈਨੂੰ ਤੇਰੇ ਨਾਲ ਬਹੁਤ ਹੀ ਜ਼ਰੂਰੀ ਕੰਮ ਆ, ਮੈਂ ਤੇਰੇ 'ਤੇ ਹੀ ਭਰੋਸਾ ਕਰ ਸਕਦੀ ਹਾਂ, ਕਿਉਂਕਿ ਬਾਹਰੇ ਬਾਕੀ ਸਾਰੇ ਨੌਕਰ ਮੇਰੇ ਪਤੀ ਦੇ ਰੱਖੇ ਆ ਤੇ ਸਾਰੇ ਉਹਨਾਂ ਦੇ ਵਫਾਦਾਰ ਆ, ਪਰ ਤੈਨੂੰ ਮੈਂ ਰੱਖਿਆ ਤੇ ਤੈਨੂੰ ਪਤਾ ਕਿ ਮੈਂ ਤੈਨੂੰ ਤੇਰੇ ਕੰਮ ਦੇ ਤੋਂ ਵੱਧ ਪੈਸੇ ਦਿੱਤੇ ਆ। ਅੱਜ ਤੱਕ ਨਾ ਮੈਂ ਕਦੇ ਤੇਰੀ ਕੋਈ ਤੇਰੀ ਗਲਤੀ ਕੱਢੀ ਆ ਤੇ ਨਾ ਹੀ ਕਿਹਾ। ਮਾਲਕਣ ਜੀ, ਤੁਸੀਂ ਬਹੁਤ ਚੰਗੇ ਹੋ, ਤੁਸੀਂ ਮੇਰੀ ਬਹੁਤ ਮਦਦ ਕੀਤੀ। ਤਾਂ ਮਾਲਕਣ ਕਹਿਣ ਲੱਗੀ, ਅੱਜ ਮੈਨੂੰ ਤੇਰੀ ਹੈਲਪ ਦੀ ਜ਼ਰੂਰਤ ਆ, ਮੈਂ ਬਹੁਤ ਵੱਡੀ ਮੁਸੀਬਤ 'ਚ ਫਸ ਚੁੱਕੀ ਹਾਂ, ਤੈਨੂੰ ਮੇਰਾ ਇੱਕ ਕੰਮ ਕਰਨਾ ਪਵੇਗਾ। ਜਦੋਂ ਹੀ ਮਾਲਕਣ ਮੇਰੇ ਸਾਹਮਣੇ ਤੋਂ ਪਾਸੇ ਹਟੀ ਤਾਂ ਮੈਂ ਬੈੱਡ ਉੱਪਰ ਪਈ ਚੀਜ਼ ਦੇਖ ਕੇ ਹੈਰਾਨ ਹੋ ਗਈ। ਤਾਂ ਬੈੱਡ 'ਤੇ ਨਵਾਂ ਜੰਮਿਆ ਬੱਚਾ ਪਿਆ ਸੀ। ਦੇਖਣ 'ਚ ਉਹ ਬੱਚਾ ਇੱਕ ਕੁੜੀ ਲੱਗ ਰਿਹਾ ਸੀ। ਤਾਂ ਮੈਂ ਉਸ ਨੂੰ ਦੇਖ ਕੇ ਮਾਲਕਣ ਨੂੰ ਪੁੱਛਿਆ, ਮਾਲਕਣ, ਇਹ ਕਿਸ ਦਾ ਬੱਚਾ? ਉਸ ਦੀਆਂ ਤਾਂ ਅਜੇ ਅੱਖਾਂ ਵੀ ਨਹੀਂ ਖੁੱਲ੍ਹੀਆਂ ਸੀ। ਤਾਂ ਮਾਲਕਣ ਮੈਨੂੰ ਕਹਿਣ ਲੱਗੀ, ਕੋਈ ਸਵਾਲ ਨਹੀਂ ਕਰਨਾ, ਚੁੱਪ-ਚਾਪ ਇਸ ਬੱਚੇ ਨੂੰ ਚੁੱਕ ਤੇ ਇਸ ਨੂੰ ਬਾਹਰ ਸੁੱਟ ਆ, ਜਾਂ ਕਿਸੇ ਪੰਘੂੜੇ 'ਚ ਪਾ ਆ ਜਾਂ ਕਿਤੇ ਹੋਰ, ਪਰ ਇਸ ਬੱਚੇ ਨੂੰ ਇਸ ਘਰ ਵਿੱਚੋਂ ਲੈ ਜਾ। ਇਸ ਗੱਲ ਦਾ ਕਿਸੇ ਨੂੰ ਵੀ ਕੁਝ ਵੀ ਪਤਾ ਨਹੀਂ ਲੱਗਣਾ ਚਾਹੀਦਾ, ਕਿਉਂਕਿ ਤੇਰਾ ਤਾਂ ਆਪਣਾ ਬੇਟਾ। ਜੇ ਕਿਸੇ ਨੇ ਤੈਨੂੰ ਦੇਖ ਲਿਆ ਜਾਂ ਪੁੱਛਿਆ ਤਾਂ ਉਸ ਨੂੰ ਕਹਿਣਾ ਕਿ ਮੇਰਾ ਬੱਚਾ। ਬਸ ਇਸ ਬੱਚੇ ਨੂੰ ਇਸ ਘਰ 'ਚੋਂ ਗਾਇਬ ਕਰ ਦੇ। ਮੈਂ ਤੈਨੂੰ ਇਸ ਕੰਮ ਦੇ ਬਹੁਤ ਸਾਰੇ ਪੈਸੇ ਦੇਵਾਂਗੀ। ਮੈਂ ਤੈਨੂੰ ਇੰਨੇ ਪੈਸੇ ਦੇਵਾਂਗੀ ਕਿ ਤੂੰ ਆਪਣੇ ਬੱਚੇ ਲਈ ਬੇਫਿਕਰ ਹੋ ਜਾਵੇਂਗੀ। ਤੂੰ ਜੋ ਮੰਗੇਂਗੀ ਮੈਂ ਤੈਨੂੰ ਉਹੀ ਦੇਵਾਂਗੀ। ਮੈਂ ਸਾਰੀ ਉਮਰ ਤੇਰਾ ਖਿਆਲ ਰੱਖਾਂਗੀ। ਬਸ ਇਸ ਬੱਚੇ ਨੂੰ ਇੱਥੋਂ ਗਾਇਬ ਕਰਨਾ, ਇਸ ਦਾ ਕੀ ਕਰਨਾ ਹੈ ਇਹ ਸਭ ਮੈਂ ਤੇਰੇ 'ਤੇ ਛੱਡਦੀ ਹਾਂ ਤੇ ਤੂੰ ਜਲਦੀ ਨਾਲ ਇਹ ਕੰਮ ਨਿਪਟਾ ਦੇ। ਇਸ ਨੂੰ ਕਿਸੇ ਨੂੰ ਦੇ ਦੇ। ਬਸ ਮੈਂ ਦੁਬਾਰਾ ਇਸ ਬੱਚੇ ਬਾਰੇ ਕੋਈ ਗੱਲ ਨਹੀਂ ਕਰਨੀ ਤੇ ਨਾ ਹੀ ਸੁਣਨੀ ਆ। ਕੁਝ ਅਜਿਹਾ ਕਰ ਕਿ ਕਿਸੇ ਨੂੰ ਕੁਝ ਵੀ ਪਤਾ ਨਾ ਲੱਗੇ ਕਿ ਇਹ ਬੱਚਾ ਪੈਦਾ ਹੋਇਆ ਸੀ। ਹਾਂ, ਮੈਂ ਹੁਣ ਸਮਝ ਗਈ ਸੀ ਕਿ ਇਸ ਬੱਚੇ ਨੂੰ ਜਨਮ ਮਾਲਕਣ ਨੇ ਦਿੱਤਾ ਤੇ ਜ਼ਰੂਰ ਇਸ ਦੀ ਨਜਾਇਜ਼ ਔਲਾਦ ਆ, ਕਿਉਂਕਿ ਉਹਨਾਂ ਦੇ ਪਤੀ ਨੂੰ ਤਾਂ ਤਿੰਨ ਸਾਲ ਹੋ ਗਏ ਸੀ, ਉਹ ਵਾਪਸ ਨਹੀਂ ਆਏ। ਮੇਰਾ ਅੰਦਾਜ਼ਾ ਬਿਲਕੁਲ ਸਹੀ ਨਿਕਲਿਆ ਕਿ ਮਾਲਕਣ ਪ੍ਰੈਗਨੈਂਟ ਆ ਤੇ ਹੁਣ ਉਹ ਇਸ ਬੱਚੇ ਤੋਂ ਛੁਟਕਾਰਾ ਪਾਉਣਾ ਚਾਹੁੰਦੀ ਆ। ਮੈਂ ਚੰਗੀ ਤਰ੍ਹਾਂ ਜਾਣਦੀ ਸੀ ਕਿ ਜੇ ਮੈਂ ਇਸ ਕੰਮ ਨੂੰ ਜਵਾਬ ਦੇ ਦਿੱਤਾ ਤਾਂ ਫਿਰ ਮੇਰੀ ਨੌਕਰੀ ਚਲੀ ਜਾਵੇਗੀ ਤੇ ਬੱਚੇ ਦੀ ਕੀਮਤ ਵੀ ਨਹੀਂ ਮਿਲੇਗੀ ਤੇ ਮਾਲਕਣ ਨੇ ਇਹ ਕੰਮ ਤਾਂ ਕਿਸੇ ਹੋਰ ਨੂੰ ਵੀ ਕਰਵਾ ਲੈਣਾ ਸੀ। ਫਿਰ ਮੈਂ ਮਾਲਕਣ ਦਾ ਇਹ ਕੰਮ ਕਰਨ ਲਈ ਆਪਣੇ ਆਪ ਨੂੰ ਤਿਆਰ ਕਰ ਲਿਆ ਤੇ ਮੈਂ ਮਾਲਕਣ ਨੂੰ ਕਿਹਾ, ਠੀਕ ਆ, ਮੈਂ ਤੁਹਾਡਾ ਕੰਮ ਕਰ ਦਿੰਨੀ ਆ, ਮੈਂ ਇਸ ਬੱਚੇ ਨੂੰ ਲੈ ਕੇ ਜਾਂਦੀ ਹਾਂ ਤੇ ਇਸ ਨੂੰ ਕਿਤੇ ਛੱਡ ਕੇ ਵਾਪਸ ਆ ਜਾਂਦੀ ਹਾਂ। ਤਾਂ ਮਾਲਕਣ ਨਾਲ ਮੇਰੀਆਂ ਮਿੰਨਤਾਂ ਕਰਨ ਲੱਗੀ ਕਿ ਤੇਰਾ ਬਹੁਤ ਬਹੁਤ ਸ਼ੁਕਰੀਆ, ਮੈਂ ਤੇਰਾ ਹਰ ਸਮੇਂ ਖਿਆਲ ਰੱਖੂੰਗੀ।
ਮਾਲਕਣ ਇਸ ਤਰ੍ਹਾਂ ਕਰ ਰਹੀ ਸੀ ਜਿਸ ਤਰ੍ਹਾਂ ਉਹ ਮੇਰੀ ਨੌਕਰਾਣੀ ਹੋਵੇ। ਮੇਰੇ ਹੱਥ ਉੱਪਰ ਹੱਥ ਰੱਖਿਆ ਤੇ ਮੈਨੂੰ ਕਹਿਣ ਲੱਗੀ ਕਿ ਤੈਨੂੰ ਕਦੇ ਵੀ ਕੋਈ ਵੀ ਪ੍ਰੋਬਲਮ ਨਹੀਂ ਹੋਣ ਦੇਵਾਂਗੀ। ਫਿਰ ਮੈਂ ਉਸ ਬੱਚੀ ਨੂੰ ਚੁੱਕ ਕੇ ਆਪਣੇ ਗਲ ਨਾਲ ਲਾਇਆ ਤੇ ਚਾਦਰ ਵਿੱਚ ਆਪਣੇ ਆਪ ਨੂੰ ਵਲੇਟ ਕੇ ਉਸ ਘਰ ਚੋਂ ਨਿਕਲ ਗਈ। ਫਿਰ ਮੈਂ ਸੋਚ ਰਹੀ ਸੀ ਕਿ ਇਸ ਬੱਚੀ ਨੂੰ ਮੈਂ ਕਿਸੇ ਆਸ਼ਰਮ ਦੇ ਝੂਲੇ 'ਚ ਪਾ ਦਿੰਨੀ ਆਂ, ਕਿਉਂਕਿ ਇੰਨੀ ਬੁਰੀ ਤਾਂ ਮੈਂ ਵੀ ਨਹੀਂ ਸੀ ਕਿ ਉਸ ਬੱਚੀ ਦੀ ਜਾਨ ਲੈ ਲੈਂਦੀ, ਪਰ ਜੇ ਮੈਂ ਉਸ ਨੂੰ ਯਤੀਮਖਾਨੇ ਦੇ ਪੰਘੂੜੇ 'ਚ ਪਾ ਦੇਵਾਂਗੀ ਤਾਂ ਉਸ ਨੂੰ ਕੋਈ ਨਾ ਕੋਈ ਪਾਲ ਲਵੇਗਾ। ਪਰ ਇਹ ਕੰਮ ਮੈਂ ਰਾਤ ਨੂੰ ਹੀ ਕਰ ਸਕਦੀ ਸੀ। ਮੈਂ ਜਲਦੀ-ਜਲਦੀ ਅੱਗੇ ਵਧ ਰਹੀ ਸੀ, ਅਚਾਨਕ ਉਹ ਬੱਚੀ ਰੋਣ ਲੱਗ ਗਈ। ਫਿਰ ਮੈਂ ਉਸ ਨੂੰ ਚੁੱਪ ਕਰਵਾਉਣ ਦੇ ਲਈ ਸੜਕ 'ਤੇ ਬੈਠ ਗਈ। ਜਦੋਂ ਮੈਂ ਉਸ ਬੱਚੀ ਦੀ ਸ਼ਕਲ ਦੇਖੀ ਤਾਂ ਮੈਨੂੰ ਅਜੀਬ ਜਿਹਾ ਅਹਿਸਾਸ ਹੋਇਆ। ਫਿਰ ਮੇਰੀ ਨਜ਼ਰ ਉਸ ਦੇ ਪੈਰ 'ਤੇ ਗਈ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਉਸ ਦੇ ਪੈਰ ਦੀਆਂ ਤਿੰਨ ਹੀ ਉਂਗਲਾਂ ਸਨ ਤੇ ਇਹ ਕੋਈ ਇਤਫਾਕ ਨਹੀਂ, ਕਿਉਂਕਿ ਮੇਰੇ ਬੇਟੇ ਦੇ ਪੈਰ ਦੀਆਂ ਤਿੰਨ ਉਂਗਲਾਂ ਤਾਂ ਸਨ ਕਿਉਂਕਿ ਉਹ ਮੇਰੇ ਪਤੀ 'ਤੇ ਗਿਆ ਸੀ। ਮੇਰੇ ਪਤੀ ਦੇ ਪੈਰ ਦੀਆਂ ਵੀ ਤਿੰਨ ਉਂਗਲਾਂ ਸੀ। ਹੁਣ ਇਸ ਬੱਚੀ ਦੀਆਂ ਵੀ ਤਿੰਨ ਉਂਗਲਾਂ ਹੋਣਾ ਬਹੁਤ ਹੀ ਅਜੀਬ ਗੱਲ ਸੀ। ਮੇਰਾ ਦਿਮਾਗ ਪੂਰੀ ਤਰ੍ਹਾਂ ਘੁੰਮ ਗਿਆ, ਕਿਉਂਕਿ ਮੈਨੂੰ ਤਾਂ ਇਹ ਦੱਸਿਆ ਗਿਆ ਸੀ ਕਿ ਮੇਰੇ ਪਤੀ ਦੀ ਮੌਤ ਹੋ ਚੁੱਕੀ ਆ, ਪਰ ਇਸ ਬੱਚੀ ਦੇ ਪੈਰ ਦੀਆਂ ਤਿੰਨ ਉਂਗਲਾਂ ਹੋਣਾ। ਮੇਰੇ ਪਤੀ ਦੀ ਲਾਸ਼ ਸਾਨੂੰ ਨਹੀਂ ਦਿੱਤੀ ਗਈ ਸੀ। ਮੇਰੇ ਦਿਮਾਗ 'ਚ ਅਜੀਬ ਤਰ੍ਹਾਂ ਦੀਆਂ ਗੱਲਾਂ ਆਉਣ ਲੱਗੀਆਂ। ਫਿਰ ਮੈਂ ਵਾਪਸ ਕੁਆਟਰ 'ਚ ਆ ਗਈ ਤੇ ਬੱਚੀ ਨੂੰ ਵੀ ਆਪਣੇ ਨਾਲ ਹੀ ਲੈ ਆਈ ਤੇ ਕੁਆਟਰ 'ਚ ਰੱਖ ਦਿੱਤਾ। ਮੈਂ ਮਾਲਕਣ ਨੂੰ ਪੁੱਛਿਆ ਕਿ ਮੈਨੂੰ ਇਹ ਸਾਰਾ ਮਾਮਲਾ ਦੱਸੋ ਕਿ ਇਸ ਬੱਚੀ ਦਾ ਬਾਪ ਕੌਣ ਆ, ਤਾਂ ਮਾਲਕਣ ਨੇ ਮੈਨੂੰ ਕਿਹਾ ਕਿ ਉਹ ਬੱਚੀ ਨੂੰ ਤੂੰ ਤਾਂ ਸੁੱਟ ਦਿੱਤਾ ਨਾ। ਮੈਂ ਕਿਹਾ ਹਾਂ, ਉਹ ਬੱਚੀ ਨੂੰ ਮੈਂ ਸੁੱਟ ਦਿੱਤਾ। ਫਿਰ ਮਾਲਕਣ ਬੋਲੀ ਕਿ ਮੇਰੇ ਪਤੀ ਨੂੰ ਬਾਹਰ ਗਏ ਤਿੰਨ ਸਾਲ ਹੋ ਗਏ ਆ ਤੇ ਵੈਸੇ ਵੀ ਮੇਰਾ ਵਿਆਹ ਮੇਰੇ ਪਤੀ ਨਾਲ ਆਪਣੀ ਪਸੰਦ ਨਾਲ ਨਹੀਂ ਹੋਇਆ ਸੀ, ਬਲਕਿ ਉਹ ਬਹੁਤ ਜ਼ਿਆਦਾ ਅਮੀਰ ਸੀ, ਇਸ ਲਈ ਮੇਰਾ ਵਿਆਹ ਉਹਨਾਂ ਨਾਲ ਹੋਇਆ ਤੇ ਮੈਂ ਉਹਨਾਂ ਨਾਲ ਖੁਸ਼ ਨਹੀਂ। ਫਿਰ ਇੱਕ ਦਿਨ ਕੋਈ ਮੁੰਡਾ ਕੰਮ ਦੀ ਤਲਾਸ਼ ਵਿੱਚ ਸਾਡੇ ਘਰ ਆਇਆ ਤੇ ਮੈਂ ਉਸ ਨੂੰ ਕੰਮ ਉੱਪਰ ਰੱਖ ਲਿਆ ਤੇ ਫਿਰ ਮੇਰੀ ਨੀਅਤ ਬਦਲ ਗਈ। ਮੈਂ ਉਸ ਨਾਲ ਨਾਜਾਇਜ਼ ਰਿਸ਼ਤਾ ਬਣਾਇਆ। ਇਸ ਘਰ ਵਿੱਚ ਕਿਸੇ ਨੂੰ ਪਤਾ ਨਾ ਲੱਗ ਜਾਵੇ, ਇਸ ਲਈ ਉਹ ਦੂਰ ਇੱਕ ਫਲੈਟ 'ਚ ਰਹਿੰਦਾ ਤੇ ਰਾਤ ਨੂੰ ਮੈਨੂੰ ਮਿਲਣ ਦੇ ਲਈ ਆ ਜਾਂਦਾ। ਕਦੇ-ਕਦੇ ਮੈਂ ਉਸ ਨੂੰ ਮਿਲਣ ਦੇ ਲਈ ਚਲੀ ਜਾਂਦੀ ਹਾਂ ਤੇ ਉਸ ਦੀ ਹੀ ਔਲਾਦ ਸੀ, ਕਿਉਂਕਿ ਮੇਰੇ ਪਤੀ ਨੂੰ ਕੁਝ ਵੀ ਨਹੀਂ ਪਤਾ ਤੇ ਨਾ ਹੀ ਉਹ ਕਦੇ ਵਾਪਸ ਆਏ ਆ। ਤੇ ਮੈਂ ਉਸ ਨੂੰ ਕਿਹਾ ਕਿ ਉਸ ਇਨਸਾਨ ਦਾ ਨਾਮ ਰਜੀਵ ਆ, ਤਾਂ ਮੇਰੀ ਗੱਲ ਸੁਣ ਕੇ ਮਾਲਕਣ ਹੈਰਾਨ ਹੋ ਗਈ। ਫਿਰ ਮੈਂ ਮਾਲਕਣ ਨੂੰ ਦੱਸਿਆ ਕਿ ਮੇਰੇ ਪਤੀ ਦਾ ਨਾਮ ਰਜੀਵ ਆ ਤੇ ਉਸਨੇ ਆਪਣੀ ਮੌਤ ਦੀ ਝੂਠੀ ਖ਼ਬਰ ਮੈਨੂੰ ਦਿੱਤੀ ਤੇ ਮਰਨ ਦਾ ਨਾਟਕ ਕੀਤਾ, ਕਿਉਂਕਿ ਉਸ ਨੂੰ ਇੱਥੇ ਬਹੁਤ ਸਾਰੇ ਪੈਸੇ ਤੇ ਐਸ਼ੋ-ਆਰਾਮ ਮਿਲ ਰਿਹਾ ਸੀ। ਫਿਰ ਮੈਂ ਮਾਲਕਣ ਦੇ ਨਾਲ ਇਸ ਫਲੈਟ ਵਿੱਚ ਚਲੀ ਗਈ ਤਾਂ ਮੈਨੂੰ ਦੇਖ ਕੇ ਰਜੀਵ ਹੈਰਾਨ ਰਹਿ ਗਿਆ। ਮੈਂ ਉਸ ਨੂੰ ਕਿਹਾ ਕਿ ਮੈਂ ਤੇਰੇ ਵਰਗਾ ਘਟੀਆ ਇਨਸਾਨ ਇਸ ਦੁਨੀਆ ਵਿੱਚ ਕਦੇ ਨਹੀਂ ਦੇਖਿਆ। ਤੂੰ ਆਪਣੀ ਮੌਤ ਦੀ ਝੂਠੀ ਖ਼ਬਰ ਫੈਲਾਈ ਤੇ ਆਪਣੇ ਮਾਂ-ਬਾਪ ਨੂੰ ਦੁੱਖ 'ਚ ਪਾਇਆ, ਮੈਨੂੰ ਵੀ ਸਾਰਿਆਂ ਤੋਂ ਜਲੀਲ ਕਰਵਾਇਆ ਤੇ ਹੁਣ ਮੈਂ ਤੇਰੀ ਵਿਧਵਾ ਬਣ ਕੇ ਰਹਿ ਰਹੀ ਹਾਂ। ਤੂੰ ਆਪਣੇ ਬੇਟੇ ਨੂੰ ਵੀ ਨਹੀਂ ਦੇਖਿਆ ਤੇ ਅੱਜ ਤੇਰੀ ਦੂਜੀ ਔਲਾਦ ਵੀ ਕੂੜੇ ਦੇ ਢੇਰ ਵਿੱਚ ਹੀ ਜਾਣੀ ਸੀ। ਮੈਂ ਕਿੰਨਾ ਬੁਰਾ ਵਕਤ ਦੇਖਿਆ, ਸੜਕਾਂ ਉੱਪਰ ਮੈਂ ਰਾਤਾਂ ਕੱਟੀਆਂ ਤੇ ਕਿਸੇ ਦੇ ਘਰ 'ਚ ਨੌਕਰਾਣੀ ਬਣ ਕੇ ਰਹਿ ਰਹੀ ਹਾਂ ਤੇ ਇਹ ਸਭ ਕੁਝ ਤੇਰੇ ਕਰਕੇ ਹੋਇਆ, ਮੈਂ ਤੈਨੂੰ ਕਦੇ ਵੀ ਮਾਫ਼ ਨਹੀਂ ਕਰਾਂਗੀ। ਤਾਂ ਰਜੀਵ ਹੈਰਾਨ ਰਹਿ ਗਿਆ ਤੇ ਮੇਰੇ ਤੋਂ ਮਾਫ਼ੀ ਮੰਗਣ ਲੱਗਿਆ ਤੇ ਉਹ ਮਾਲਕਣ ਵੀ ਕਹਿਣ ਲੱਗੀ ਕਿ ਅੱਜ ਤੋਂ ਬਾਅਦ ਮੈਨੂੰ ਆਪਣੀ ਸ਼ਕਲ ਨਾ ਦਿਖਾਈਂ ਤੇ ਮੇਰਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ। ਫਿਰ ਮੈਂ ਉੱਥੋਂ ਆਪਣੇ ਬੇਟੇ ਨੂੰ ਤੇ ਉਸ ਬੱਚੀ ਨੂੰ ਲੈ ਕੇ ਵਾਪਸ ਆਪਣੇ ਸੱਸ ਸਹੁਰਾ ਕੋਲ ਆ ਗਈ। ਉਹਨਾਂ ਨੂੰ ਇਹ ਸਾਰੀ ਸੱਚਾਈ ਦੱਸੀ।
ਤਾਂ ਉਹ ਆਪਣੇ ਪੋਤੇ ਨੂੰ ਦੇਖਣ ਲਈ ਬਹੁਤ ਹੀ ਤੜਫ ਰਹੇ ਸੀ। ਫਿਰ ਮੇਰੇ ਸੱਸ ਸਹੁਰੇ ਨੇ ਮੈਨੂੰ ਤੇ ਮੇਰੇ ਬੇਟੇ ਨੂੰ ਆਪਣੇ ਗਲ ਨਾਲ ਲਾ ਲਿਆ ਤੇ ਉਸ ਬੱਚੀ ਨੂੰ ਵੀ, ਕਿਉਂਕਿ ਆਖਰਕਾਰ ਉਹਨਾਂ ਦੇ ਬੇਟੇ ਦਾ ਹੀ ਖੂਨ ਸੀ। ਫਿਰ ਕਈ ਮਹੀਨਿਆਂ ਬਾਅਦ ਮੇਰਾ ਪਤੀ ਵਾਪਸ ਆ ਗਿਆ। ਉਸ ਕੋਲ ਇੱਕ ਰੁਪਈਆ ਵੀ ਨਹੀਂ ਸੀ ਤੇ ਰਹਿਣ ਦੇ ਲਈ ਕੋਈ ਟਿਕਾਣਾ ਵੀ ਨਹੀਂ। ਮੇਰੇ ਸੱਸ ਸਹੁਰਾ ਤਾਂ ਉਸਦੇ ਮਾਂ-ਬਾਪ ਸੀ ਤੇ ਉਹਨਾਂ ਦਾ ਦਿਲ ਪਿਘਲ ਗਿਆ, ਪਰ ਮੈਂ ਉਸ ਨੂੰ ਮਾਫ਼ ਨਹੀਂ ਕਰਨਾ ਚਾਹੁੰਦੀ ਸੀ। ਪਰ ਇਹ ਰੀਅਲ ਜ਼ਿੰਦਗੀ ਆ, ਕੋਈ ਫਿਲਮੀ ਜਾਂ ਡਰਾਮਾ ਨਹੀਂ। ਆਪਣੇ ਬੱਚਿਆਂ ਦੀ ਖਾਤਰ ਮੈਨੂੰ ਵੀ ਉਸ ਨੂੰ ਮਾਫ਼ ਕਰਨਾ ਪਿਆ। ਹੁਣ ਮੇਰੇ ਪਤੀ ਸੁਧਰ ਗਏ ਆ ਤੇ ਕੰਮ ਵੀ ਕਰਦੇ ਆ, ਪੈਸਾ ਕਮਾ ਕੇ ਲਿਆਉਂਦੇ ਆ ਤੇ ਆਪਣੇ ਬੱਚਿਆਂ ਦਾ ਵੀ ਖਿਆਲ ਰੱਖਦੇ ਆ। ਉਸ ਬੱਚੀ ਨੂੰ ਮੈਂ ਹੀ ਪਾਲਿਆ ਸੀ, ਕਿਉਂਕਿ ਮੈਂ ਇੱਕ ਮਾਂ ਸੀ ਤੇ ਮੈਂ ਉਸ ਨੂੰ ਕਿਵੇਂ ਸੁੱਟ ਸਕਦੀ ਸੀ। ਮੇਰੇ ਪਤੀ ਇੰਨਾ ਸਭ ਕੁਝ ਕਰਨ ਦੇ ਬਾਵਜੂਦ ਸੁਧਰ ਤਾਂ ਗਏ, ਪਰ ਮੇਰੀ ਮੇਰੇ ਦਿਲ ਵਿੱਚ ਉਹਨਾਂ ਲਈ ਕੋਈ ਇੱਜ਼ਤ ਨਹੀਂ। ਸਿਰਫ ਉਹ ਮੇਰੇ ਬੇਟੇ ਦਾ ਬਾਪ ਆ, ਇਸ ਲਈ ਮੈਂ ਇਸ ਇੱਕ ਘਰ ਵਿੱਚ ਉਹਨਾਂ ਨਾਲ ਰਹਿ ਰਹੀ ਹਾਂ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਜੇ ਵਧੀਆ ਲੱਗੀ, ਲਾਈਕ ਸ਼ੇਅਰ ਕਰਕੇ ਜ਼ਰੂਰ ਜਾਇਓ। ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਤਿ ਸ਼੍ਰੀ।